ਅੱਗੇ ਗੱਲ ਰੱਖੀ ਕਿ ਪਗੜੀ ਜਿਹੜੀ ਉਹ ਪਗੜੀ ਕਿ ਜਿਹੜੀ ਸਾਡੀ ਇੱਕ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ, ਬਹੁਤ ਵੱਡੀ ਅਹਿ- ਮੈਨੂੰ ਇਹ ਵੀ ਕਿਹਾ ਗਿਆ ਕਿ ਤੂੰ ਹਿੰਦੂਆਂ ਦੀ ਕੁੜੀ ਹੈ ਤੇ ਤੂੰ ਹਿੰਦੂਆਂ ਦੀ ਕੁੜੀ ਕਿਉਂ ਬੋਲਦੀ ਪਈ ਆ? ਮੈਂ ਕਿਹਾ ਜੇ ਮੈਂ ਹਿੰਦੂਆਂ ਦੀ ਕੁੜੀ ਆ, ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਆ, ਜੇ ਅੱਜ ਉਹ ਨਾ ਸ਼ਹਾਦਤ ਦਿੱਤੇ ਤੇ ਅਸੀਂ ਕਿੱਥੋਂ ਬਚਣਾ ਸੀ? ਅਸੀਂ ਹਿੰਦੂਆਂ ਦਾ ਨਾਮੋ ਨਿਸ਼ਾਨ ਹੀ ਨਹੀਂ ਸੀ ਹੋਣਾ ਜੇ ਉਹ ਨਾ ਇਸ ਤਰ੍ਹਾਂ ਕਰਦੇ ਤੇ।
ਇੱਕ ਹਿੰਦੂ ਪਰਿਵਾਰ ਦੀ ਬੇਟੀ ਹੋਣ ਦੇ ਬਾਵਜੂਦ ਇੱਕ ਸਰਦਾਰ ਦੀ ਪੱਗ ਦੀ ਬੇਅਦਬੀ ਹੁੰਦੀ ਵੇਖ ਕੇ ਜਿਸ ਤਰ੍ਹਾਂ ਇੱਕ ਧੀ ਨੇ, ਇੱਕ ਭੈਣ ਨੇ ਆਵਾਜ਼ ਬੁਲੰਦ ਕੀਤੀ ਇਸ ਸਾਰੇ ਮਾਮਲੇ ਦੇ ਬਾਬਤ, ਜਿਸ ਤਰ੍ਹਾਂ ਵੀਡੀਓ ਬਣਾ ਕੇ ਉਹਨਾਂ ਨੇ ਵਾਇਰਲ ਕੀਤੀ ਤੇ ਇਸ ਤੋਂ ਬਾਅਦ 'ਚ ਇਸ ਕੁੜੀ ਨੂੰ ਨੌਕਰੀ ਤੋਂ ਹੱਥ ਧੋਣੇ ਪਏ। ਜਿਵੇਂ ਹੀ ਇਸ ਘਟਨਾ ਦੀ ਸਾਰੀ ਜਾਣਕਾਰੀ ਬਾਬਾ ਰਤਨਦੇਵ ਸੇਵਾ ਸੁਸਾਇਟੀ ਦੇ ਭਾਈ ਜਗਜੀਤ ਸਿੰਘ ਜੱਗੀ ਹੋਣਾ ਨੂੰ ਮਿਲੀ, ਉਹ ਤੇ ਉਹਨਾਂ ਦੇ ਨਾਲ ਕੋਈ ਸਿੰਘ ਜਦੋਂ ਇੱਥੇ ਬੱਸ ਸਟੈਂਡ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਉੱਥੇ ਉਕਤ ਮੁਲਾਜ਼ਮ ਜਿਸ ਨੇ ਇਹ ਜ਼ਿਆਦਤੀ ਕੀਤੀ ਤੇ ਉਹ ਕੁੜੀ ਆਹਮੋ ਸਾਹਮਣੇ ਉਹਨਾਂ ਦੀ ਗੱਲਬਾਤ ਕੀ ਹੋਈ ਹੈ, ਉਹ ਤੁਹਾਨੂੰ ਸਾਰੀ ਗੱਲਬਾਤ ਸੁਣਾ ਰਹੇ ਹਾਂ, ਸਾਰੀ ਵੀਡੀਓ ਵਿਖਾਉਣ ਜਾ ਰਹੇ ਹਾਂ। ਤੇ ਆਓ ਸੁਣਦੇ ਹਾਂ ਉਸ ਬਜ਼ੁਰਗ ਦੀ ਗੱਲਬਾਤ ਤੇ ਇਸ ਦੇ ਨਾਲ ਹੀ ਉਸ ਕੁੜੀ ਦੀ ਤੇ ਉਕਤ ਮੁਲਾਜ਼ਮ ਦੀ ਜਿਸ ਨੇ ਇਹ ਜ਼ਿਆਦਤੀ ਕੀਤੀ, ਤੇ ਇਸ ਕੁੜੀ ਨੂੰ ਦੁਬਾਰਾ ਨੌਕਰੀ ਦੇ ਉੱਪਰ ਰੱਖਿਆ ਗਿਆ ਜਾਂ ਨਹੀਂ, ਕੀ ਬਣਿਆ, ਉਹ ਸਾਰਾ ਮਾਮਲਾ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਆਓ ਵੇਖੀਏ ਸਾਰੀ ਵੀਡੀਓ, ਸਾਰੀ ਗੱਲਬਾਤ।
ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋ ਟੈਗ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ ਕੀ ਹੋਇਆ ਫਿਰ?
ਪੱਗ ਪੁਗਾਦਾ, ਪੱਗ ਲਾ ਕੇ ਤੇ ਕੁੜਤਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਅਹ ਦੋ ਜਾਣੇ ਸੀ।
ਉਹਨਾਂ ਦੋਨਾਂ ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ ਹਾਂਜੀ।
ਠੀਕ ਹੈ ਪਾਪਾ।
ਸਿੰਘ ਨਾਮ।
ਤੇ ਉਸ ਤੋਂ ਬਾਅਦ ਵੀਰ ਜੀ ਮੇਰੇ ਅੰਦਰ ਪਤਾ ਨਹੀਂ ਕੀ ਹੈ ਕਿ ਮੈਂ ਉਹ ਵੇਖ ਕੇ ਪਗੜੀ ਦੀ ਬਰਦਾਸ਼ਤ ਨਹੀਂ ਕਰ ਪਾਈ ਔਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਇਸ ਚੀਜ਼ ਨੂੰ ਲੈ ਕੇ ਜਾਂਦੀ ਰਹੀ ਔਰ ਖਬਰ ਤੁਹਾਡੇ ਤੱਕ ਪਹੁੰਚੀ।
ਮੈਨੇ ਅੱਤ ਦਾ ਨਾ ਅੰਤ ਹੁੰਦਾ ਵਾ। ਚਲੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇਰੇ ਚ ਆਣ ਕੇ ਵਸੇ।
ਪਰ ਵੀਰ ਜੀ, ਇਹ ਜਿਹੜੇ ਵੀਰ ਜੀ ਆ ਨਾ, ਇਹ ਹੱਥ ਜੋੜ ਕੇ ਉਸ ਤੋਂ ਬਾਅਦ ਮਾਫੀਆਂ ਮੰਗਦੇ ਰਹੇ ਆ।
ਹਾਂ।
ਉਹਨਾਂ ਨੇ ਕਿਹਾ ਮੇਰੇ ਕੋਲ ਗੁਨਾਹ ਹੋ ਗਿਆ। ਜਿਹੜੀ ਮੈਂ ਗੱਲ ਜਾਣਦੀ ਆ, ਇਹ ਵੀਰ ਜੀ ਮਾਫੀਆਂ ਮੰਗਦੇ ਰਹੇ ਆ।
ਇਹ ਇਹ ਬੰਦਾ ਜਿਹੜਾ ਉਹਦਾ ਤੇ ਜਿਹਨੇ ਦੋਸ਼ੀ ਆ ਜਿਹੜਾ।
ਹਾਂਜੀ, ਉਹ ਵੀਰ ਜੀ।
ਉਹਨੇ
ਤੁਸੀਂ ਉਹ ਦੱਸੋ ਜਿਹੜਾ ਤੁਹਾਨੂੰ ਗਾਰਡ ਵੱਲ, ਜਿਹੜਾ ਮੈਨੇਜਰ ਵੱਲੋਂ ਕਿਹਾ ਗਿਆ ਸੀ ਕਿ ਮੈਂ ਤੁਹਾਨੂੰ ਨਹੀਂ, ਜੇ ਤੁਹਾਨੂੰ ਰੱਖਣਾ ਤੇ ਮੁਸਕਾਨ ਨੂੰ ਵੀ ਰੱਖਾਂਗਾ, ਉਹ ਗੱਲ ਦੱਸੋ।
ਇਹ ਮੈਨੂੰ ਨਾ ਕਿਸੇ ਨੇ, ਜਿਵੇਂ ਕਿ ਹੁਣ ਮੈਨੂੰ ਪਰਸੋਂ ਕੱਢ ਦਿੱਤਾ ਗਿਆ ਸੀ ਤੇ ਮੀਡੀਆ ਨੇ ਜਿਵੇਂ ਸਾਥ ਦਿੱਤਾ ਤੇ ਮੈਨੂੰ ਕੱਲ ਅੱਠ ਵਜੇ ਮੇਰੀ ਡਿਊਟੀ ਪਈ, ਮੈਂ ਅੱਜ ਸਵੇਰੇ ਡਿਊਟੀ ਤੇ ਸੀ ਤੇ ਮੈਨੂੰ ਕਈਆਂ ਕੋਲੋਂ ਇਹ ਖਬਰ ਸੁਣਨ ਨੂੰ ਮਿਲੀ ਸੀ, ਮੈਨੂੰ ਕਈਆਂ ਨੇ ਕਿਹਾ ਸੀ ਕਿ ਜੇ ਤੈਨੂੰ ਰੱਖਾਂਗੇ ਤੇ ਉਹ ਮੁਸਕਾਨ ਵੀ ਰਹੇਗੀ। ਤੇ ਅੱਜ ਉਹਦੀ
ਭਾਜੀ ਗੱਲ- ਭਾਜੀ ਗੱਲ ਸੁਣਿਓ, ਇੱਧਰ ਆਇਓ।
ਮਤਲਬ ਇਸ ਭੈਣ ਨੂੰ ਡਿਊਟੀ ਤੋਂ ਕੱਢਣ ਦਾ ਕੀ ਕਾਰਨ ਸੀਗਾ? ਇਹ ਰੀਜ਼ਨ ਦੱਸਿਓ ਮੈਨੂੰ ਮਾੜਾ ਜਿਹਾ।
ਪਹਿਲ ਦੇ ਆਧਾਰ ਤੇ ਤੇ ਚਲੋ ਮੈਂ ਇਸ ਇੱਕ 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 ਮਿੰਟ ਮੇਰੀ ਸੁਣੋ ਜੀ।
ਨਹੀਂ, ਉਹਨੂੰ ਆਪਾਂ ਬਹਾਲ ਕਰ ਦਾਂਗੇ, ਵਧੀਆ ਗੱਲ ਆ।
ਇਸ ਲੜਕੀ ਨੂੰ ਵੀ ਪਤਾ ਹੈ, ਮੈਂ ਵੀ ਇਸ ਦਾ ਨਾਮ ਵੀ ਨਹੀਂ ਜਾਣਦਾ ਕੀ ਨਾਮ ਹੈ, ਔਰ ਇਹਨੂੰ ਪਤਾ ਹੈ ਜੋ ਪਹਿਲੇ ਸਰ ਸੀ, ਅਜੇ ਸਰ ਸੀ, ਉਹਨਾਂ ਨੇ ਅਰਜੈਨ ਪਾਇਆ ਹੋਇਆ ਹੈ। ਮੈਂ ਇੱਕ ਤਰੀਕ ਤੋਂ ਆਇਆ ਹਾਂ ਔਰ ਹੌਲੀ ਹੌਲੀ ਟੇਕ ਓਵਰ ਕਰ ਰਿਹਾ ਮੈਂ ਕਿ ਕੀ ਹੈਗਾ। ਪਹਿਲਾਂ ਬੱਸਾਂ ਦਾ ਲਿਆ ਹੈ, ਫਿਰ ਹੌਲੀ ਹੌਲੀ ਸਟਾਕ ਦਾ ਲੈ ਰਿਹਾ ਹੈ, ਫਿਰ ਸਟਾਫ ਦਾ ਹੈ, ਹੌਲੀ ਹੌਲੀ ਲੈ ਰਿਹਾ। ਲੜਕੀ ਨੂੰ ਇਸ ਬਾਰੇ ਮੇਰਾ ਵੀ ਨਹੀਂ ਪਤਾ ਵੀ ਮੈਂ ਆਇਆ ਇੱਥੇ, ਪਰ ਇਹਨਾਂ ਨੂੰ ਇਹਨਾਂ ਨੂੰ ਇਹ ਵੀ ਇੱਕ
ਮੈਂ ਵੀ ਪਹਿਲੀ ਵਾਰ। ਸਰ, ਇੱਕ ਮਿੰਟ, ਤੁਸੀਂ ਕਹਿੰਦੇ ਪਏ ਹੋ ਮੈਂ ਇੱਕ ਤਰੀਕ ਤੋਂ ਆਇਆ, ਅੱਜ ਪੰਦਰਾਂ ਤਰੀਕ ਹੈ, ਪੰਦਰਾਂ ਦਿਨ ਹੋ ਗਏ ਤੁਹਾਨੂੰ।
ਮੇਰੇ ਜਿਹੜੇ ਡਾਕੂਮੈਂਟ ਹੈ ਸਾਰੇ, ਅਜੇ ਤੱਕ ਮੇਰਾ I card ਅਜੇ ਤੱਕ ਮੈਂ ਸਾਰਾ ਲਿਆ ਹੀ ਨਹੀਂ ਹੈ, ਕਿਉਂਕਿ ਮੈਂ ਮੁੱਦੇ ਵੇਖ ਰਿਹਾ ਕੀ ਕੁਛ ਹੈ ਇੱਥੇ।
ਨਹੀਂ, ਮਤਲਬ ਐ ਤੱਕ ਚਾਰजेस ਨਹੀਂ ਲਿਆ ਤੁਸੀਂ?
ਅਜੇ ਅਜੇ ਤੱਕ ਉਸ ਚੀਜ਼ ਨੂੰ ਵੀ ਮੈਂ ਵੀ ਲਵਾਂ, ਕੀ ਕਰਾਂ, ਮੈਂ ਇਹਨੂੰ ਆਪ ਸਾਂਭ ਲਿਆ ਮੈਂ ਆਣ ਕੇ, ਪਰ ਮੈਨੂੰ ਉਸ ਚੀਜ਼ ਦਾ ਹੁਣ ਮੈਂ ਦੇਖ ਰਿਹਾ ਵੀ ਕੀ ਕੁਛ ਹੈ ਇੱਥੇ, ਕਿੰਨਾ ਹੈ।
ਚਾਰਜ ਨਹੀਂ ਲੈ ਕੇ ਤੇ ਹੁਣ ਆ- ਮਤਲਬ ਕਿ
ਪਰ ਇਸ ਲੜਕੀ ਨੂੰ ਮੈਂ ਪਹਿਲ ਦੇ ਆਧਾਰ ਤੇ ਆਪਣੇ ਸਟਾਫ ਦੇ ਵਿੱਚ ਫਿਰ ਦੁਬਾਰਾ ਜੌਬ ਦਿੱਤੀ ਜਾਊਗੀ, ਕਿਉਂਕਿ ਇਸ ਲੜਕੀ ਦੀ ਕੋਈ ਗਲਤੀ ਨਹੀਂ ਆ।
ਗਲਤੀ ਨਹੀਂ ਆ,
ਗਲਤੀ ਉਸ ਲੜਕੇ ਦੀ ਵੀ ਇਸ ਕਰਕੇ ਨਹੀਂ ਸੀ ਕਿ ਉਹ ਇੱਕ ਆਪ ਵੀਡੀਓ ਬਣਾਈ ਉਹਨੇ। ਇਸ ਲੜਕੀ ਨੂੰ ਪਤਾ ਉਹਨੇ ਆਪ ਵੀਡੀਓ ਬਣਾਈ ਆ ਕਿ ਅਸੀਂ ਇੱਕ ਸਟਾਫ ਦੇ ਵਿੱਚ ਵੀ ਅਸੀਂ ਬਣਾ ਸਕੀਏ ਵੀ ਸਾਡੇ ਵਿੱਚ ਇੱਥੇ ਇੱਕ ਬਜ਼ੁਰਗ ਸੀ, ਉਹਨੇ ਮੁੱਦਾ ਤੇ ਅਸੀਂ ਆਹ ਕੀਤਾ।
ਰੈਪੂਟੇਸ਼ਨ ਬਣਾਉਣ ਵਾਸਤੇ।
ਪਰ ਉਸ ਬੰਦੇ ਦੀ ਇਹ ਗਲਤੀ ਹੋਈ ਆ ਕਿ ਉਹ ਸਰਦਾਰ ਸੀ, ਉਹਦੀ ਪੱਗ ਲੁਹਾਉਣ ਦਾ ਉਹਨੂੰ ਅਧਿਕਾਰ ਨਹੀਂ ਹੈਗਾ। ਸਾਡੇ ਵਿੱਚ ਸਿੱਖ ਕੌਮ ਦੇ ਵਿੱਚ ਬੜੀਆਂ ਕੁਰਬਾਨੀਆਂ ਦੇ ਕੇ ਅਸੀਂ ਜਿਹੜੀ ਆ ਸਿੱਖੀ ਲਈ ਹੋਈ ਆ, ਉਹ ਪੱਗ ਦਾ ਉਹਨੂੰ ਨਹੀਂ ਪਤਾ ਵੀ ਪੱਗ ਨਾਲ ਮੈਂ ਮੂਤਰ ਸਾਫ਼ ਕਰਾ ਰਿਹਾ। ਦੂਸਰਾ ਇਸ ਲੜਕੀ ਦੀ ਗੱਲ ਹੈ, ਇਸ ਲੜਕੀ ਨੂੰ ਦੁਬਾਰਾ ਜੌਬ ਤੇ ਰੱਖਿਆ ਜਾਏਗਾ ਔਰ ਉਸ ਲੜਕੇ ਕੋਲ ਮਾਫੀ ਮੰਗਾ ਦਿੱਤੀ ਗਈ ਹੈ ਔਰ ਪੰਜ ਪਿਆਰਿਆਂ ਕੋਲ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਾ ਕੇ ਉੱਥੇ ਮਾਫੀ ਮੰਗਾਈ ਜਾਏਗੀ।
ਸਰ, ਜਿਹੜੀ ਕੁੜੀ ਜਿਹੜੀ ਕੁੜੀ ਵੱਲੋਂ
ਉਹ ਮੈਂ ਮੈਂ ਤਾਂ ਦੱਸਦਾ, ਇਹਨਾਂ ਨੂੰ ਕਿਸੇ ਹੋਰ ਸਟਾਪ ਤੇ ਲਾ ਦਾਂਗੇ, ਉਹਨਾਂ ਨੂੰ ਹੋਰ ਸਟਾਪ ਤੇ ਲਾ ਦਾਂਗੇ, ਇਹਨਾਂ ਨੂੰ ਇਕੱਠੇ ਨਹੀਂ ਰੱਖਾਂਗੇ।
ਸਰ, ਉਹ ਕੁੜੀ ਸਸਪੈਂਡ ਕਿਉਂ ਨਹੀਂ ਕੀਤੀ ਜਾ ਸਕਦੀ?
ਦੇਖੋ, ਉਹ ਕੁੜੀ ਨੇ ਵੀ ਵੀਡੀਓ ਬਣਾਈ ਹੈ, ਉਹਨੇ ਉਹ ਉਹਦੀ ਗਲਤੀ ਨਹੀਂ ਕੋਈ ਹੈਗੀ, ਉਸ ਕੁੜੀ ਦੀ ਵੀ ਨਹੀਂ ਗਲਤੀ ਹੈਗੀ।
ਜੀ ਕੋਈ ਗਲਤੀ ਨਹੀਂ।
ਧਮਕੀਆਂ ਲਾਣੀਆਂ ਤੇ ਗਲਤੀ ਨਾ ਮੰਨਦਾ, ਧਮਕੀਆਂ ਲਾਣੀਆਂ ਤੂੰ ਜਿਹੜੇ ਧਮਕੀਆਂ ਲਾਉਂਦੀ ਹੈ।
ਪੱਗ ਦਾ ਅਪਮਾਨ ਵੇਖ ਕੇ, ਮੈਂ ਫੋਟੋਆਂ ਵੇਖ ਕੇ ਬੋਲ ਗਈ, ਪੱਗ ਨੂੰ ਪੈਰਾਂ 'ਚ ਰੋਲਦੇ ਹੋਏ ਉਹਦੀ ਕੋਈ ਗਲਤੀ ਨਹੀਂ ਸੀ। ਭਾਜੀ, ਇਹ ਦੱਸੋ, ਪੈਰਾਂ 'ਚ ਆਹ ਪੈਰਾਂ 'ਚ ਪੱਗ ਪਈ ਆ, ਇਸ ਤਰ੍ਹਾਂ ਫੋਟੋ ਖਿੱਚ ਕੇ ਗਰੁੱਪਾਂ 'ਚ ਪਾਣੀ, ਕੋਈ ਗਲਤੀ?
ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ।
ਬੇਅਦਬੀ ਨੂੰ ਜਿਹੜੀ ਹੈ ਬੇਅਦਬੀ ਨੂੰ ਬੜਾਵਾ ਦਿੱਤਾ ਗਿਆ ਹੈ।
ਉਹ ਵੀ ਅਜੇ ਮੈਂ ਅਜੇ ਸਰ ਨਾਲ ਗੱਲ ਕੀਤੀ, ਉਹਨੇ ਅਜੇ ਸਰ ਨਾਲ ਗੱਲ ਕੀਤੀ, ਉਹਨਾਂ ਨੂੰ ਖੁਦ ਕਹਿਤਾ ਕਿ ਸਾਢੇ ਛੇ ਵਜੇ ਮੇਰੀ ਸੁਣ, ਪਤਾ ਕੀ ਆ,
ਸਰ, ਤੁਸੀਂ ਕਿਉਂ ਨਹੀਂ ਮੰਨਦੇ ਇਸ ਗੱਲ ਨੂੰ? ਸਰ ਜੀ, ਤੁਸੀਂ ਕਿਉਂ ਉਹਦੇ ਤੇ ਪਰਦੇ ਪਾਉਂਦੇ ਹੋ? ਸਰ ਜੀ, ਕਿਉਂ ਪਰਦੇ ਪਾਉਂਦੇ ਹੋ? ਉਹ ਕੁੜੀ ਨੇ ਬੇਅਦਬੀ ਨੂੰ ਬੜਾਵਾ ਦਿੱਤਾ ਹੈ। ਸਾਡੇ ਗਰੁੱਪਾਂ ਵਿੱਚ ਫੋਟੋਆਂ ਆਈਆਂ ਹੈ ਔਰ ਸਾਰਿਆਂ ਤੱਕ ਇਹ ਫੋਟੋਆਂ ਪਹੁੰਚੀਆਂ ਹੈ।
ਚਲੋ ਭੈਣ ਮੇਰੀ, ਉਹ ਵੀ ਵੇਖੋ,
ਸਰ, ਧਮਕੀ
ਕਿਉਂ ਪਰਦੇ ਹੋ
ਇੱਕ ਮਿੰਟ
ਲਾਈ ਗਈ ਹੈ।
ਵੀਰ ਜੀ?
ਭੈਣ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣ ਮੇਰੀ, ਇੱਕ ਮਿੰਟ, ਇੱਕ ਮਿੰਟ ਮੇਰੀ ਭੈਣ, ਉਹ ਵੀ ਕਿਸੇ ਉਹ ਵੀ ਕਿਸੇ ਗਰੀਬ ਘਰ ਦੀ ਆ, ਉਹ ਵੀ ਕੰਮ ਕਰ ਰਹੀ, ਜੋਬ ਕਰ
ਮੇਰਾ ਕੋਈ ਇਹਦੇ ਵਿੱਚ ਪਰਸਨਲੀ, ਸਿਰਫ ਮੈਂ ਪਗੜੀ ਤੇ ਬੋਲਣ ਡਈ ਹਾਂ।
ਤੇ ਨਹੀਂ ਭਾਜੀ, ਗਰੀਬ ਘਰ ਦੀ ਕੁੜੀ ਨੂੰ ਲਾਇਸੈਂਸ ਹੈਗਾ ਵਾ, ਗਰੀਬ ਘਰ ਦੀ ਕੁੜੀ ਕੋਲ ਲਾਇਸੈਂਸ ਹੈਗਾ ਵਾ, ਉਹ ਜੋ ਮਰਜ਼ੀ ਕਰ।
ਰਹੀ ਹੈ ਕਿ ਉਹ ਨੌਕਰੀ ਨਹੀਂ ਕਰ ਸਕਦੇ ਇੱਥੇ, ਕਿਤੇ ਸੈਲਰੀ ਬਹੁਤ ਜ਼ਿਆਦੀ ਹੈ, ਦਸ ਬਾਰਾਂ ਹਜ਼ਾਰ ਰੁਪਇਆ ਸੈਲਰੀ।
ਸਰ, ਇੱਕ ਮਿੰਟ, ਇਹ ਕੁੜੀ ਗਰੀਬ ਘਰ ਦੀ ਹੈ, ਮੰਨ ਲਿਆ ਕੁੜੀ ਗਰੀਬ ਘਰ ਦੀ ਹੈ, ਇਹ ਬਹੁਤ ਅਮੀਰ ਘਰ ਦਾ ਇਹ ਬਹੁਤ
ਇਹਨੂੰ ਵੀ ਵਾਪਸ ਲਵਾਂਗਾ ਮੈਂ ਮੈਂ ਕਹਿ ਦਿੱਤਾ,
ਸਰ
ਅਮੀਰ ਨੇ,
ਮੈਂ
ਜੀ, ਇਨਸਾਫ
ਇਹਨਾਂ ਦਾ
ਮੈਂ
ਉਹਨਾਂ ਲਈ
ਹੱਕ
ਫਿਰ ਸੱਚ ਦੇ ਝੂਠ ਦਾ ਨਿਆਂ ਕੀ ਹੋ ਗਿਆ ਸਰ?
ਮੈਂ ਮੈਂ ਪਹਿਲ ਦੇ ਆਧਾਰ ਤੇ ਕਹਿੰਦਾ ਵੀ ਉਹਨੂੰ
ਸਰ, ਇੱਕ ਮਿੰਟ, ਉਹ ਕੁੜੀ ਨੂੰ ਰੱਖਣ ਦਾ ਕਾਰਨ
ਇਨਸਾਫ ਤੇ ਦੱਸੋ ਸਰ ਜੀ, ਇਨਸਾਫ ਤੇ ਦੱਸੋ।
ਉਹ ਤਾਂ ਹੁਣ ਮੈਂ ਲੱਭਾਂਗਾ ਨਾ ਵੀ ਕੀ ਕਰ ਰਿਹਾ। ਉਹ ਕੁੜੀ ਨੂੰ ਪੁੱਛਿਆ ਕਿ ਕੀ ਕਰ ਰਿਹਾ।
ਤੇ ਇਹਨਾਂ ਨੂੰ ਸਸਪੈਂਡ ਕਰਨ ਦਾ ਕੀ ਕਾਰਨ?
ਇਹਦੇ ਕੋਲ ਇਹਨਾਂ ਇਹਨਾਂ ਕੋਲ ਨਾ ਮੇਰਾ ਨੰਬਰ, ਨਾ ਮੈਂ ਮਿਲਿਆ ਉਹਨਾਂ ਨੂੰ।
ਇਹਨਾਂ ਨੂੰ ਕੋਈ ਪੁੱਛਿਆ ਨਹੀਂ ਤਾਂ ਵੀ ਸਸਪੈਂਡ ਕਰਤਾ।
ਇਹਨਾਂ ਨੂੰ ਸਸਪੈਂਡ ਕਰਨ ਦਾ ਕੀ ਕਾਰਨ ਹੈ?
ਉਹ
ਮੇਰੇ
ਪੁੱਛਿਆ, ਮੈਨੂੰ ਕੁਝ ਦੱਸਿਆ
ਕੁੜੀ ਦੀ ਗਲਤੀ ਹੈ, ਕੋਈ ਕੁਝ ਨਹੀਂ ਕੀਤਾ।
ਮੇਰੇ ਤੋਂ ਮੇਰੇ ਤੋਂ ਪਹਿਲਾਂ ਸਸਪੈਂਡ ਕੀਤਾ।
ਸਰ ਜੀ, ਮੈਨੂੰ ਕੁਝ ਪੁੱਛਿਆ, ਮੈਨੂੰ ਸਸਪੈਂਡ ਕਰਤਾ ਔਰ ਧਮਕੀਆਂ ਦਿੱਤੀਆਂ ਜਾ ਰਹੀਆਂ ਹੈ ਕਿ ਤੈਨੂੰ ਤੈਨੂੰ ਆਪਾਂ ਜੌਬ ਤੋਂ ਕੱਢ ਦੇਵਾਂਗੇ ਜੇ ਤੂੰ ਇਸ ਟੌਪਿਕ ਤੇ ਬੋਲੀ, ਇਸ ਮੁੱਦੇ ਨੂੰ ਅੱਗੇ।
ਉਹ ਰਿਕਾਰਡਿੰਗਾਂ ਸੁਣਾਉਂਦੀ ਅਗਲੀ।
ਮੈਨੂੰ ਥਾਣਿਓਂ ਫੋਨ ਕਰਾਏ ਜਾ ਰਹੇ। ਸ਼ਰਮਾ ਜੀ ਨੇ ਫੋਨ ਕਰਕੇ ਮੈਨੂੰ ਕੀ ਕਿਹਾ ਹੈ ਕਿ ਚੱਲ ਥਾਣੇ, ਚੱਲ ਨਿਕਲ ਥਾਣੇ। ਮੈਨੂੰ ਰਾਮਬਾਗ ਥਾਣੇ
ਭੈਣੇ, ਜਦੋਂ ਤੈਨੂੰ ਕੋਈ ਥਾਣੇ ਸੱਦੂਗਾ ਨਾ, ਤੂੰ ਇਕੱਲੀ ਨਹੀਂ
ਮੈਂ
ਫੋਨ
ਜਾਏਗੀ, ਤੇਰੇ ਨਾਲ ਅਸੀਂ ਸਾਰੇ ਭਰਾ ਜਾਵਾਂਗੇ।
ਫੋਨ ਆਏ ਆ।
ਤੂੰ
ਮੇਰਾ ਨੰਬਰ
ਪਰ
ਇਕੱਲੀ ਨਹੀਂ ਜਾਏਗੀ, ਤੇਰੇ
ਹੈਗਾ
ਸਰ ਜੀ, ਮੈਂ ਇੱਕੋ ਹੀ ਹੱਥ ਜੋੜ ਕੇ
ਨਾਲ ਸਾਰੇ ਭਰਾ ਜਾਵਾਂਗੇ ਥਾਣੇ।
ਮੇਰਾ।
ਤੁਹਾਡੇ ਅੱਗੇ ਬੇਨਤੀ ਕਰਨੀ ਆ
ਮੇਰੀ ਸੁਣੋ ਗੱਲ, ਕੋਈ ਥਾਣੇ ਨਹੀਂ ਜਾਏਗਾ, ਕੋਈ ਕਿਤੇ ਨਹੀਂ ਜਾਏਗਾ। ਮੇਰਾ ਨੰਬਰ ਆ ਕੇ ਤੇਰੇ ਤੁਹਾਨੂੰ ਕੋਈ ਵੀ ਲੋੜ ਪੈਂਦੀ, ਮੈਨੂੰ ਅੱਧੀ ਰਾਤ ਫੋਨ ਕਰੋ।
ਵੀਰ ਜੀ, ਜੇ ਇਨਸਾਫ ਹੈ ਨਾ, ਜੇ ਇਨਸਾਫ ਆ ਤੇ ਫਿਰ ਬਰਾਬਰ ਦਾ ਇਨਸਾਫ ਕਰੋ। ਤੁਸੀਂ ਇਹੋ ਹੀ ਸ਼ਰਤ ਰੱਖੀ ਆ ਉੱਥੇ ਦਫ਼ਤਰ ਬਹਿ ਕੇ ਕੱਲ ਇਹਨਾਂ ਨੇ ਕਿ ਜੇ ਲਵਲੀ ਇੱਥੇ ਆਏਗੀ ਤੇ ਉਹ ਮੁਸਕਾਨ ਵੀ ਇੱਥੇ ਆਏਗੀ। ਤੇ ਮੈਂ ਇੱਕੋ ਹੀ ਤੁਹਾਡੇ ਅੱਗੇ ਮੰਗ, ਇਹਨਾਂ ਨੇ ਨਹੀਂ, ਜੋ ਵੀ
ਇਹਨਾਂ ਨੇ ਇਹਨਾਂ ਨੇ ਸ਼ਰਤ ਰੱਖੀ
ਨਹੀਂ ਨਹੀਂ, ਉਹ ਪਹਿਲਾਂ ਦੇ
ਇਹਨਾਂ ਦੇ ਦਫ਼ਤਰ ਜਿਹੜੀ ਸਟਾਫ ਹੈ।
ਓਕੇ, ਜੋ ਸਟਾਫ ਇਹਨਾਂ ਦਾ।
ਹਾਂਜੀ, ਇੱਕੋ ਹੀ ਆ। ਤੁਸੀਂ ਕੱਢਦੇ ਕਿਉਂ ਨਹੀਂ ਆ ਸਰ?
ਉਹਨੂੰ ਕੱਢ ਦੋ, ਜਾਣ ਕੇ ਮਾਰ ਬਿਠਾਉਂਦੇ ਪਏ।
ਮੈਂ ਵੀ ਗਰੀਬ ਹਾਂ ਸਰ ਜੀ। ਸਰ ਜੀ, ਇੱਕ ਮਿੰਟ।
ਨਹੀਂ ਸਰ, ਬਾਜੀ ਮੇਰੀ ਗੱਲ ਸੁਣਿਓ।
ਕਰੋਨਾ ਵਿੱਚ ਮੇਰੇ ਹਸਬੰਡ
ਆ ਕੱਲ ਨੂੰ ਕੱਲ ਨੂੰ ਫੇਰ ਕੋਈ ਕੱਲ ਨੂੰ ਫੇਰ ਕੋਈ
ਸਰ, ਤੁਸੀਂ ਚਾਹੁੰਦੇ ਵੀ ਹੋਰ ਕੱਲ ਨੂੰ ਇਦਾਂ ਦੀ ਬੇਅਦਬੀ ਹੋਵੇ, ਉਹ ਕੁੜੀ ਨੇ ਇਦਾਂ ਫੋਟੋਆਂ ਵਾਇਰਲ ਕਰੇ,
ਨਹੀਂ ਨਹੀਂ ਜੀ, ਨਹੀਂ ਨਹੀਂ
ਸਰ ਜੀ,
ਤੁਸੀਂ ਇਹੀ ਚਾਹੁੰਦੇ ਜੋ?
ਨਹੀਂ ਨਹੀਂ ਆਪਾਂ
ਮੈਨੂੰ ਕਿਹੜਾ
ਪਹਿਲਾਂ ਸਾਰਾ
ਕਹਿਣਾ ਵੀ ਚਲੋ ਉਹ
ਕੱਢਦਾ?
ਦੱਸਿਆ ਗੱਲ ਇਹੋ ਜੇ
ਵੀ ਜੇ ਮੰਨ ਲਓ ਅੱਜ ਉਹ ਤੁਹਾਡੇ ਨਾਲ ਉਹ ਲੜਕੀ ਤੁਹਾਡੇ ਕੋਲ ਜਾਵੇ, ਤੁਹਾਡੇ ਗਾੜੀ ਰਿਕੁਐਸਟ ਕਰੇ।
ਕੋਈ ਸਿਫਾਰਿਸ਼ ਹੈਗੀ ਉਹਦੀ, ਇਹ ਵੀ ਦੱਸ ਦਿਓ ਤੁਸੀਂ। ਕੋਈ ਸਿਫਾਰਿਸ਼ ਹੈਗੀ
ਨਹੀਂ ਨਹੀਂ, ਮੈਂ ਮੈਂ ਇੱਕ ਚੀਜ਼ ਦੇਖੋ, ਇੱਕ ਆਪਣੇ ਕੋਲ
ਸਰ ਸਰ ਪਹਿਲੀ ਗੱਲ
ਜਵਾਬ ਕੀ ਕਹਤਾ ਉਹਨੂੰ ਨਾ ਕੱਢਣ ਦਾ
ਜੀ, ਤੁਸੀਂ ਸਾਰਾ ਸਟਾਫ ਉਹਨੂੰ ਬਚਾਉਣ ਤੇ ਲੱਗੇ ਹੋ।
ਨਹੀਂ
ਪਹਿਲਾਂ ਸਾਰੇ ਇਹੋ ਜਿਹੇ
ਕਾਰਨ ਦੱਸੋ, ਕਾਰਨ ਦੱਸੋ।
ਉਹ ਵੀਰ ਜੀ ਹੱਥ ਜੋੜ ਜੋੜ ਮਾਫੀਆ ਮੰਗਣ ਦੇ, ਉਹਨਾਂ ਨੂੰ ਸਾਰੀ ਮੀਡੀਆ ਅੱਗੇ ਕੀਤਾ ਕਿ ਉਹ ਕੁੜੀ ਨਹੀਂ ਆ ਸਕਦੀ।
ਹਾਂ,
ਮੈਂ ਵੀ ਇੱਕ ਧੀ ਆ, ਮੈਂ ਵੀ ਇੱਕ ਧੀ ਆ, ਮੈਂ ਵੀ ਧੀ ਆ, ਮੈਂ ਮੀਡੀਆ ਅੱਗੇ ਆਈ ਹਾਂ।
ਪਹਿਲਾਂ ਸਰ ਆਪਾਂ ਪਹਿਲਾਂ ਸਾਰਾ ਇਹੋ ਜਿਹੇ ਮੰਨ ਲਓ ਆਪਾਂ ਚਾਹੁੰਦੇ ਨਹੀਂ ਆ, ਮਤਲਬ ਉਹਨੂੰ ਤੁਹਾਨੂੰ ਸਸਪੈਂਡ ਕਰਨਾ ਚਾਹੀਦਾ ਹੈ, ਕਿਉਂਕਿ ਉਹਨੇ ਜਿਹੜੀ ਮੰਨ ਲਓ ਕੋਸ਼ਿਸ਼ ਕੀਤੀ ਹੈ, ਕੋਈ ਇਹਨੂੰ ਪਹਿਲਾਂ ਸਸਪੈਂਡ ਕੀਤਾ ਹੈ ਜਿਹਨੇ ਮੰਨ ਲਓ ਇੱਜ਼ਤ ਬਚਾਈ ਆ।
ਕੀਤਾ ਇਹਨਾਂ ਨੇ।
ਤੁਸੀਂ ਚਾਹੁੰਦੇ ਕਿ ਹੋਰ ਕਿਸੇ ਦੇ ਉੱਤੇ ਪੱਗ ਲੱਥੀ ਜਾਵੇ ਤਾਂ
ਉਹ ਦੁਬਾਰਾ ਦੁਬਾਰਾ ਤੁਸੀਂ ਤੇ ਤੁਹਾਨੂੰ ਤੇ ਕਹਿਤਾ ਮੇਰੇ ਵੱਲੋਂ ਵੀ ਮੈਂ ਦੁਬਾਰਾ
ਉਹ
ਬੇਇੱਜ਼ਤੀ ਜਾਵੇ।
ਬੁਲਾਵਾਂਗਾ ਤੁਹਾਨੂੰ।
ਸਰ ਜੀ, ਮੈਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਕਾਰਨ ਦੱਸ ਦਿਓ ਸਸਪੈਂਡ ਕਿਉਂ ਕੀਤਾ ਗਿਆ?
ਉਹ ਤਾਂ ਮੈਨੂੰ ਪਤਾ ਵੀ ਨਹੀਂ ਕਾਰਨ ਦਾ ਵੀ ਕਿਉਂ ਸਸਪੈਂਡ ਕੀਤਾ ਗਿਆ।
ਤੇ ਫਿਰ ਸਰ ਜੀ, ਉਹਨੂੰ ਰੱਖਣ ਦਾ ਕਾਰਨ ਤੁਹਾਨੂੰ ਪਤਾ ਹੈ?
ਮਹਾਰਾਜ, ਸੁਪਰਵਾਈਜ਼ਰ ਤੁਹਾਨੂੰ ਨਹੀਂ ਪਤਾ, ਉਹਨੂੰ ਪਤਾ ਜੇ।
ਸਰ ਜੀ, ਉਹਨੂੰ ਰੱਖਣ ਦਾ ਕਾਰਨ ਤੁਹਾਨੂੰ ਪਤਾ ਹੈ?
ਉਹਦਾ ਉਹਦਾ ਵੀ
ਸਰ
ਉਹਦਾ ਵੀ ਵੇਖਾਂਗੇ ਨਾ ਵੀ ਕੀ ਉਹਦਾ ਹੈਗੀ ਆ।
ਸਰ ਜੀ, ਫੋਟੋਆਂ ਗਈਆਂ ਹੈ ਗਰੁੱਪ ਦੇ ਵਿੱਚ,
ਵੇਖੋ ਸਰ, ਸਾਡੀ
ਉਹਨੂੰ ਧਮਕੀਆਂ ਲਾ ਰਹੇ, ਤੇਰੇ ਬੋਲਦਿਆਂ ਤੇਲ ਲਾ ਦਾਂਗੇ।
ਇਹ ਐਸਐਮਐਸ ਗਰੁੱਪ ਦੇ ਵਿੱਚ ਫੋਟੋਆਂ ਆਈਆਂ, ਤੁਹਾਨੂੰ ਮੈਂ ਦਿਖਾਵਾਂ।
ਸਰ, ਉਹ ਮੁੰਡੇ ਨੂੰ ਦੋਸ਼ ਲੱਗੇ ਸਰ, ਮੁੰਡੇ ਨੂੰ।
ਸਾਡੀ ਸਾਡੀ ਜਥੇਬੰਦੀ ਵੱਲੋਂ
ਇਹ ਸਟਾਫ ਦੀ ਗੱਲਬਾਤ ਆ।
ਸਟਾਫ ਦੀ ਗੱਲ ਨਹੀਂ, ਸਟਾਫ ਦੇ ਤੁਸੀਂ ਵੀ ਸੁਪਰਵਾਈਜ਼ਰ, ਤੁਸੀਂ ਇਹਨਾਂ ਗਰੁੱਪ ਬਣਾ ਲਿਓ ਤੁਸੀਂ।
ਮੈਨੂੰ ਲੱਗਦਾ ਹੁਣ ਚਲੇ
ਹੁਣ ਮੈਂ ਆਇਆ ਨਾ, ਮੈਂ ਹੁਣ ਆਇਆ ਨਾ।
ਏਦਾਂ ਕਿੱਦਾਂ ਗਰੁੱਪ ਬਣਾ ਲਿਓ ਤੁਸੀਂ? ਹੈ ਉਹ ਇੱਕ ਤਰੀਕ ਤੋਂ ਜੁਆਇਨ ਕੀਤਾ ਤੁਸੀਂ, ਇਹ ਤਾਂ ਬਹਿਸਣਾ ਨਹੀਂ।
ਹਾਂ ਹਾਂ,
ਜਿਹੜਾ ਕੰਮ ਗਲਤ ਹੋਇਆ ਨਾ, ਮੈਨੂੰ ਦੱਸਿਆ, ਕੁੜੀ ਨੂੰ ਸਸਪੈਂਡ ਚਾਹੀਦੀ ਉਹਦੀ, ਜਿਹੜੀ ਕੁੜੀ ਧਮਕੀਆਂ ਲਾਉਂਦੇ ਉਹਨੂੰ।
ਕਿੱਦਾਂ ਜਿਹੜੀ ਕੁੜੀ ਉਹ ਵੀ ਮੰਨ ਲਓ ਇਹ ਵੀ ਵਿਚਾਰੀ ਗਰੀਬ ਆ। ਇੱਕ ਮਿੰਟ, ਇਹ ਵੀ ਕੁੜੀ
ਅਜੀ ਗਰੀਬੀ ਅਮੀਰੀ ਦੇ ਆਧਾਰ ਤੇ ਤੁਸੀਂ ਨਿਆਂ ਨਾ ਨਾ ਕਰੋ ਅਜੀ।
ਇਹ ਵੀ ਨਹੀਂ ਕਰ ਲਓ।
ਨਾ ਨਾ ਨਾ, ਗਰੀਬੀ ਗਰੀਬੀ ਭਾਜੀ ਮੇਰੀ ਗੱਲ ਸੁਣ।
ਕਰੋ, ਤਰਫਾ ਨਾ ਕਰੋ, ਬੋਲੋ।
ਮੈਂ ਮੈਂ ਮੇਰੇ ਮੈਂ ਪੰਜਾਬੀ ਪੰਜਾਬੀ ਮੇਰੇ ਨਾਲ ਨਹੀਂ ਆਪਾਂ ਕਰਨੀ ਗੱਲ।
ਵੀਰੇ, ਅਸੀਂ ਬੋਲਦੇ ਪੰਜਾਬੀ, ਤੁਹਾਨੂੰ ਸਮਝਾਉਂਦੇ ਆ, ਇੱਕ ਤਰਫਾ ਨਹੀਂ ਬੋਲਣਾ। ਜਿਹੜੀ ਗੱਲ ਕਰਨੀ ਟੂ ਦੇ
ਮੇਰੀ
ਸਾਹਮਣੇ ਨਾ
ਪੁਆਇੰਟ ਕਰੋ।
ਸੁਣ ਗੱਲ, ਮੈਂ ਤੈਨੂੰ ਕਰਦਾ, ਮੇਰੇ ਵਾਸਤੇ ਉਹ ਵੀ ਧੀ ਭੈਣ ਆ ਉਹ ਵੀ।
ਉਹ ਬੰਦਾ
ਇੱਕ ਤਰੀਕ ਨੂੰ ਆਏ ਸੁਪਰਵਾਈਜ਼ਰ ਨੇ
ਮੇਰੀ ਸੁਣ ਗੱਲ, ਮੇਰੀ ਧੀ ਭੈਣ ਆ ਉਹ ਵੀ, ਮੇਰੀ ਉਹ ਵੀ ਧੀ ਭੈਣ
ਉਹ ਬੰਦਾ ਕਿੱਥੇ ਆ? ਉਹ ਮੁੰਡਾ
ਜਿਹੜੀ ਨਾ
ਆ, ਤੇਰੀ ਵੀ ਧੀ ਭੈਣ ਆ। ਤੇਰੀ ਵੀ ਕੁਝ ਲੱਗਦੀ ਹੋਏਗੀ, ਤੇਰੀ ਵੀ ਕੁਝ ਲੱਗਦੀ ਹੋਏਗੀ, ਉਹ ਵੀ ਭੈਣ
ਮੈंने ਉਹ ਮੈਨੂੰ ਲੱਗਦਾ ਉਹ ਭੇਜ ਦਿੱਤਾ ਖੜੀ ਉਹਨੂੰ। ਉਹ ਮੈਨੂੰ ਲੱਗਦਾ ਉਹ ਚਲੇ ਗਏ ਸ਼ਾਇਦ।
ਲੱਗਦੀ ਨੇ ਧਮਕੀਆਂ ਦੇ ਗਈ ਉਹਨੂੰ, ਇਹਨੂੰ ਧਮਕੀਆਂ ਦੋਗੇ?
ਲੱਗਦੀ ਹੋਵੇ, ਫਿਰ ਕੀ ਕਰੇਗਾ? ਫਿਰ ਕੀ ਕਰੇਗਾ? ਜੇ ਤੇਰੀ ਭੈਣ ਲੱਗਦੀ ਹੋਵੇ ਉਹ ਤੇ ਫੇਰ ਕਰੇਗਾ।
ਬੰਦਿਆਂ ਨੇ ਕੰਮ ਕਰਨਾ ਸਿੱਧੀ ਤੁਹਾਨੂੰ ਦੱਸਿਆ, ਟੂ ਪੁਆਇੰਟ ਗੱਲ ਮੈਂ ਅੱਗੇ ਤੁਹਾਨੂੰ।
ਤੇਰੀ ਭੈਣ ਲੱਗਦੀ ਹੋਵੇ ਫੇਰ। ਸਾਰੀਆਂ ਸਾਡੀਆਂ ਭੈਣਾਂ ਏ,
ਭੈਣਾਂ ਦੇ ਕਿਹਨੇ ਧਮਕੀਆਂ ਦਿੰਦੇ ਹੋ ਤੁਸੀਂ?
ਮੇਰੀ ਮੇਰੀ ਗੱਲ ਸੁਣੋ ਸਰ, ਸਰ ਮੇਰੀ ਗੱਲ ਸੁਣੋ।
ਉਹ ਉਹ ਬਾਰੇ ਵੀ ਨਹੀਂ ਆ। ਹਾਂ, ਸਾਡੇ ਉਹਦੇ ਸਾਰਾ
ਸਾਰੇ ਬਰਾਬਰ ਆ, ਸਾਰੇ ਬਰਾਬਰ ਆ, ਪਰ ਕਿਸੇ ਦੀ ਗਰੀਬੀ ਦੇ
ਤੁਹਾਡੀ ਭੈਣ ਨੂੰ ਚਾਹ ਲਾ ਕੇ ਬਾਹਰ ਤੁਸੀਂ ਕਾਹ ਕੇ ਬਾਹਰ
ਉਹ ਉਹ ਤੇਰੀ ਭੈਣ ਹੁੰਦੀ ਫੇਰ ਕੀ ਕਰਦਾ?
ਤੇ ਕਹਿੰਦੇ ਮੈਂ ਕਹਿੰਦਾ ਜੇ ਗਲਤੀ ਹੈਗੀ ਮੈਂ ਕੱਢ ਕੇ ਲਾਉਣਾ।
ਫਿਰ ਭਾਈ
ਉਹਦੇ ਨਾਲ ਕੰਮ ਕਰੋ।
ਇਹ ਗਲਤ ਗੱਲ ਹੈ। ਨਹੀਂ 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 ਨਹੀਂ
ਇਹ ਇਹ ਪਤਾ ਕੀ ਆ, ਇਹ ਕਹਿ ਰਹੇ ਆ ਕਿ ਅਗਲਾ ਇਹ ਕਹਿ ਰਹੇ ਕਿ ਅਗਲਾ ਗਰੀਬ ਵਾ ਤੇ ਉਹਨੂੰ ਇਹ ਨੌਕਰੀ ਤੋਂ ਕੱਢ ਨਹੀਂ ਸਕਦੇ।
ਨਾ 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 ਨਾ।
ਇਹਦੇ ਕਹਿਣ ਦਾ ਮਤਲਬ ਇਹ ਆ ਕਿ ਗਰੀਬ ਕੋਲ ਲਾਇਸੈਂਸ ਹੈਗਾ ਵਾ।
ਮੇਰੇ ਹਸਬੰਡ ਦੀ ਡੈਥ ਨੂੰ ਚਾਰ ਸਾਲ ਹੋ ਗਏ ਆ, ਤਿੰਨ ਦਿਨ ਹੋਏ, ਚਾਰ ਸਾਲ ਹੋ ਗਏ ਆ। ਪਰ ਕਰੋਨਾ ਦੇ ਵਿੱਚ ਮੇਰਾ ਘਰ ਵਿਕ ਗਿਆ, ਮੇਰਾ ਸਾਰਾ ਕੁਝ ਵਿਕ ਗਿਆ। ਚਾਰ ਸਾਲ ਤੋਂ ਮੇਰਾ ਬੱਚਾ ਸਕੂਲ ਨਹੀਂ ਜਾ ਰਿਹਾ।
ਮੈਂ ਕੁੜੀ ਦਾ ਵੇਖਿਆ ਨਹੀਂ ਨਾ ਕੋਈ ਵੀ ਜਿਹੜੇ
ਮੈਂ ਇੱਥੋਂ ਹੀ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਪੰਜ ਹਜ਼ਾਰ ਪੰਜ ਹਜ਼ਾਰ ਰੁਪਏ ਰੈਂਟ ਤੇ ਰਹਿ ਰਹੀ ਹਾਂ।
ਸਰ, ਤੁਹਾਨੂੰ ਇਹ ਕਹਿਣਾ ਚਾਹੀਦਾ ਵਾ ਤੁਹਾਨੂੰ ਇਹ ਕਹਿਣਾ ਚਾਹੀਦਾ ਵਾ ਕਿ ਅਸੀਂ ਇਹਦੀ ਜਾਂਚ ਕਰਦੇ ਆ, ਜਿਹੜਾ ਵੀ
ਮੈਂ
ਮੈਂ ਮੈਂ
ਦੋਸ਼ੀ ਹੋਇਆ ਉਹਦੇ ਵਿਰੁੱਧ ਕਾਰਵਾਈ ਹੋਵੇਗੀ।
ਨੌਕਰੀ ਦੀ ਪਰਵਾਹ ਨਹੀਂ ਕੀਤੀ ਸਰ ਜੀ।
ਮੈਂ ਉਹੀ ਤੇ ਕਿਹਾ ਵੀ ਇਸ ਕੁੜੀ ਨੂੰ
ਮੈਂ ਆਪਣੀ ਨੌਕਰੀ ਦੀ ਪਰਵਾਹ ਨਾ ਕਰਦੇ ਹੋਇਆ ਸਰ ਜੀ ਮੈਂ ਪੱਗ ਦੀ ਇੱਜ਼ਤ ਰੱਖੀ ਆ। ਤੇ ਤੁਸੀਂ ਸਰ ਜੀ ਤੁਸੀਂ ਇੰਨਾ ਕੁ ਨਹੀਂ ਐਕਸ਼ਨ ਲੈ ਸਕਦੇ ਸੀ ਕਿ ਦੋਨਾਂ ਦਾ ਦੋਨਾਂ ਦਾ ਇਨਸਾਫ ਕਰਨਾ ਹੀ ਸਰ ਜੀ, ਇਨਸਾਫ ਚਾਹੀਦਾ ਹੈ।
ਦੇਖੋ,
ਮੈਂ ਤੇ ਸਾਰੀ ਗੱਲ ਖਤਮ, ਪਰ ਮੈਂ ਤੁਹਾਡੇ ਕੋਲ ਨਾ ਹਰ ਵਕਤ ਇਨਸਾਫ ਮੰਗਦੀ ਰਹੂੰਗੀ ਕਿ ਸਰ ਜੀ ਤੁਸੀਂ ਮੈਨੂੰ ਵੀ ਹੋਲਡ ਤੇ ਪਾਇਆ, ਉਹਨੂੰ ਵੀ ਪਾਇਆ, ਜਿੱਦਣ ਮੈਨੂੰ ਕੱਲ ਰੱਖਿਆ ਤੇ ਉਹਨੂੰ ਵੀ ਅੱਜ ਰੱਖ ਲਿਆ ਤੁਸੀਂ।
ਪਹਿਲਾਂ ਤੇ
ਅੱਜ ਕਿਉਂ? ਅਜੇ ਉਹਨੇ ਮਾਫੀ ਨਹੀਂ ਮੰਗੀ, ਕੁਛ ਨਹੀਂ ਕੀਤਾ, ਉਹਨੂੰ ਅੱਜ ਕਿਉਂ ਰੱਖਿਆ ਗਿਆ ਸਰ ਜੀ?
ਜਿਹੜਾ ਦੇਖੋ ਮੇਰੀ
ਉਹਨੂੰ ਕਿਉਂ?
ਤੁਹਾਨੂੰ ਤੁਹਾਨੂੰ ਇਹ ਜੁਆਇਨਿੰਗ ਨਹੀਂ ਕਰਾਈ?
ਤੋਂ ਭੈਣ ਹੁਣ ਵੀ
ਮੈਨੂੰ ਰਾਤੀ ਜੁਆਇਨ ਹੋਇਆ, ਉਹਨੂੰ ਸਵੇਰੇ ਜੁਆਇਨਿੰਗ। ਇੱਥੋਂ ਸ਼ਰਤ ਹੀ ਇਹੋ ਸੀ, ਜੇ ਇਹਦੀ ਜੁਆਇਨਿੰਗ ਹੋਈ ਤੇ ਕੁੜੀ ਦੀ ਵੀ
ਅੱਛਾ
ਕੋਈ ਸਿਫਾਰਿਸ਼ ਤੇ ਨਹੀਂ ਜਾਂਦੀ ਤੇ
ਜੁਆਇਨਿੰਗ ਹੋਏਗੀ। ਚੱਲਦੀ ਆ ਸਰ ਜੀ, ਚੱਲਦੀ ਆ ਸਰ ਜੀ, ਚੱਲਦੀ ਆ।
ਵੀਰੇ ਇਹ ਤੇ ਟਾਈਮ ਇਹ ਕਰੋ, ਇਹ ਪਾਸ ਕਰਕੇ ਤੇ ਪੈਟਰੋਲ ਪੰਪ ਉਹਨਾਂ ਦਾ ਚਲੇ ਗਿਆ, ਇਹ ਉਹਨਾਂ ਦੇ ਹੱਥੋਂ ਚਲੇ ਗਿਆ।
ਜਿਹੜਾ ਪੱਗਾਂ ਤੇ ਗੱਲ ਕਰੇਗਾ, ਜਿਹੜਾ ਪੱਗਾਂ ਤੇ ਗੱਲ ਕਰੇਗਾ, ਜਿਹੜਾ ਇਸ ਚੀਜ਼ ਦੇ ਉੱਤੇ ਕੋਈ ਮੁੱਦਾ ਚੁੱਕੇਗਾ, ਉਹਨੂੰ ਦਬਾ ਦਿੱਤਾ ਜਾਏਗਾ।
ਉਹ ਜਿਹੜੀ ਕਹੇ ਉਸ ਬਾਤ ਭਾਈ ਉਹਨਾਂ ਬੰਦਾ ਰੱਖ ਲਿਆ, ਉਹਦਾ ਕਰ ਲਿਆ ਬਸ।
ਔਰ ਜਿਹੜਾ ਇਹ ਪੱਗਾਂ ਦੀ ਨਾ ਫੋਟੋਆਂ ਖਿੱਚ ਕੇ ਗਰੁੱਪਾਂ 'ਚ ਪਾਏਗਾ, ਉਹਨੂੰ ਸ਼ਾਬਾਸ਼ੀ ਦਿੱਤੀ ਜਾਏਗੀ। ਮੇਰਾ ਕੋਈ ਸੀਨੀਅਰ ਨਹੀਂ ਮੇਰੇ ਕੋਲ ਅਜੇ ਤੱਕ ਆਇਆ ਵੀਰ ਜੀ, ਮੇਰਾ ਕੋਈ ਸੀਨੀਅਰ ਮੇਰੇ ਕੋਲ ਨਹੀਂ ਆਇਆ।
ਚਲੋ ਮੈਂ ਉਹ ਮੈਂ ਵੇਖਣਾ ਸਾਰਾ ਇੱਥੇ
ਮੈਨੂੰ ਕਿਸੇ ਨੇ ਨਾ ਸ਼ਾਬਾਸ਼ੀ ਨਹੀਂ ਦਿੱਤੀ ਕਿ ਧੀਏ ਤੂੰ ਪੱਗਾਂ ਤੇ ਗੱਲ ਚੁੱਕੀ ਆ। ਅਜੇ ਸ਼ਰਮਾ ਜੀ ਉਹਨਾਂ ਨੂੰ ਸਾਰੇ ਸਾਰੇ ਸੀਨੀਅਰ ਉਹਦੇ ਵੱਲ ਆ, ਹਰ ਇੱਕ ਸੀਨੀਅਰ ਉਹਦੇ ਵੱਲ ਆ।
ਭੈਣੇ, ਤੇਰੇ ਨਾਲ ਤੇਰੇ ਨਾਲ ਤੇਰੇ ਭਰਾ ਹੈਗੇ ਆ, ਤੇਰੇ ਨਾਲ ਤੇਰੇ ਭਰਾ ਹੈਗੇ ਆ।
ਮੈਂ ਕੱਲੀ ਕੱਲੀ ਭਰਾ ਨੇ
ਭੈਣੇ, ਰੋਲਾ ਮੇਰੀ ਭੈਣ, ਵਾਹਿਗੁਰੂ, ਅਸੀਂ
ਕੋਈ ਵੀ ਮੈਂ ਕਰੀ ਨਹੀਂ ਭਾਜੀ।
ਤੁਹਾਡੇ ਵੱਲ ਅਸੀਂ ਖੜੇ ਹੋਏ ਨਾ।
ਤੇਰੇ ਨਾਲ ਖੜੇ ਆ।
ਮੈਨੂੰ ਇਹੋ ਧਮਕੀਆਂ ਫੇਰ ਬਾਰ ਬਾਰ ਆਉਂਦੀਆਂ, ਪੰਦਰਾਂ ਦਿਨ ਮਹੀਨਾ ਇਹ ਗੱਲ ਠੰਡੀ ਪਊਗੀ, ਇਹਨੂੰ ਕੱਢ ਕੇ ਬਾਹਰ ਮਾਰਾਂਗੇ।
ਐਵੇਂ ਦੱਸ ਕੇ ਬਾਹਰ ਮਾਰਾਂਗੇ।
ਇਹ ਗੱਲ ਹੋਈ ਆ
ਭੈਣੇ, ਤੈਨੂੰ ਨਹੀਂ ਇੱਥੇ ਜੌਬ ਤੇ ਨਿਕਲ ਗਿਆ।
ਭਾਜੀ, ਪੱਕੀ ਗੱਲ ਜਿਹੜੀ ਹੈ ਨਾ ਇੱਦਾਂ ਹੀ।
ਨਹੀਂ ਕਰਦੇ, ਨਹੀਂ ਕਰਦੇ, ਮੇਰੇ ਭੈਣ ਨਹੀਂ ਕਰਦੇ।
ਹਾਂ ਹਾਂ
ਚਾਰ ਲਿਖਾਉਣਾ ਉਹ ਲਿਖਾਉਣਾ, ਇਹ ਕਦੇ ਨਹੀਂ ਕਰਦੇ। ਆਪਾਂ ਗਲਤੀ ਕਰਾਂਗੇ, ਨਹੀਂ ਕੱਢਾਂਗੇ,
ਪਰ ਸਰ ਜੀ ਉਹਨੂੰ ਉਸ ਲੜਕੀ ਨੂੰ ਤੇ ਕੱਢਿਆ ਜਾ ਸਕਦਾ ਗੁਨਾਹ। ਅੱਛਾ ਇੱਕ
ਜੇ ਉਹ ਗਲਤ ਹੋਈ ਤੇ ਕੱਢੋ, ਇਹ ਕਲੀਅਰ ਕਰੋ।
ਉਹ ਕੱਢਾਂਗੇ ਆਪਾਂ ਵੇਖਦੇ ਆ ਉਹਦੀ ਕੀ ਗਲਤੀ
ਨਹੀਂ
ਆ ਵੇਖੋ ਨਾ, ਇਹ ਆ ਵੇਖੋ, ਆ ਫੋਟੋਆਂ ਪਾਈਆਂ ਉਹਨੇ ਗਰੁੱਪ ਵਿੱਚ।
ਉਹਦੀ। ਏਦਾਂ ਕਰੋ ਨਾ ਸਰ, ਮੇਰੀ ਮੈਂ ਮੇਰਾ ਵੇਖੋ, ਮੇਰੀ ਭੈਣ ਮੇਰੀ, ਮੈਂ ਕਰ
ਅੱਛਾ ਫੋਟੋਆਂ ਖਿੱਚੀਆਂ ਕਿੰਨੇ
ਇੱਕ ਮਿੰਟ ਮੇਜਰ ਸਾਹਿਬ,
ਲਾਂਗਾ, ਮੈਂ ਉਹਦੀ ਵੀ ਇਨਕੁਆਇਰੀ ਕਰ ਲਾਂਗਾ।
ਸਰ?
ਤੁਸੀਂ ਆਂਦੇ ਜੋ ਉਹ ਕੁੜੀ ਦੀ ਗਲਤੀ ਨਹੀਂ ਹੈ।
ਫੋਟੋਆਂ ਖਿੱਚੀਆਂ ਕਿੰਨੇ? ਹਾਂਜੀ
ਉਹ ਕੁੜੀ ਆਪਣੀ ਭੈਣ ਕੋ ਭੈਣ ਨੂੰ ਧਮਕੀਆਂ ਦਵਾ ਰਹੀ ਹੈ।
ਉਹ ਗਲਤੀ ਸਮਝੀ
ਕੱਲ ਨੂੰ
ਧਮਕੀਆਂ ਸੁਣੋਗੇ?
ਲਓ।
ਕੱਲ ਨੂੰ ਇੱਕ
ਸਰ ਇੱਕ ਮਿੰਟ, ਮੈਂ ਇਹ ਇਹ ਗੱਲ ਸ਼ਰਮਾ ਜੀ ਨਾਲ ਵੀ
ਇੱਕ ਮਿੰਟ, ਇੱਕ ਮਿੰਟ।
ਕੱਲ ਨੂੰ ਇੱਕ ਮਿੰਟ ਭੈਣ, ਕੱਲ ਨੂੰ ਇਹ ਭੈਣ ਦਾ ਨੁਕਸਾਨ ਹੁੰਦਾ ਵਾ, ਕੌਣ ਹੈ?
ਕੀਤੀ ਆ।
ਹਾਂ ਹਾਂਜੀ, ਮੈਂ ਖੁਦ ਜ਼ਿੰਮੇਵਾਰ ਹੋਊਗਾ ਆਪਣੀ ਭੈਣ ਦਾ।
ਸਟਾਫ ਜ਼ਿੰਮੇਵਾਰ ਹੈ? ਤੁਸੀਂ ਤੂੰ ਲਿਖ ਕੇ ਦੋਗੇ ਇੱਕ ਤੁਸੀਂ ਇੱਕ ਮਿੰਟ ਭੈਣ,
ਔਰ ਸਰ ਜੀ ਇੱਥੇ ਨਾ ਇੱਥੇ ਬੌਸ ਵੀ ਆ ਜਾਏ ਨਾ ਤਾਂ ਵੀ ਨਾ ਇੱਥੇ ਤੇ ਮੈਂ ਐਡਾ ਵੱਡਾ ਐਡੀ ਵੱਡੀ ਸਿਚੁਏਸ਼ਨ ਦੇ ਸਰ ਜੀ ਤੁਸੀਂ ਗਰੰਟੀ ਲੈ ਲਓਗੇ ਕਿਉਂਕਿ ਤੁਹਾਡੇ ਸਿਰ ਤੇ ਪਗੜੀ ਸੱਜੀ ਹੋਈ ਆ, ਸ਼ਾਇਦ ਤੁਸੀਂ ਗਰੰਟੀ ਲੈ ਲਓ, ਪਰ ਜਿਹੜੇ ਉਹ ਬਾਕੀ ਸਾਰੇ ਮੇਰੇ ਸੀਨੀਅਰ ਆ ਅੱਜ ਤੱਕ
ਮੈਨੂੰ ਤੁਸੀਂ ਮੈਨੂੰ ਮੈਨੂੰ ਤੁਸੀਂ ਮੈਨੂੰ ਤੁਸੀਂ ਸਭ ਤੋਂ ਅੱਧੀ ਰਾਤ ਮੈਨੂੰ ਅੱਧੀ ਰਾਤ ਸੁੱਤੇ ਤੇ ਮੈਂ ਤੁਹਾਡੇ ਘਰ ਖੜਾਂਗਾ। ਮੈਨੂੰ ਬਾਕੀ ਦਾ ਨਹੀਂ, ਮੈਂ ਖੁਦ
ਸਰ, ਮੇਰੀ ਗੱਲ ਸੁਣ
ਨਹੀਂ ਆਏ।
ਖੜਾ ਹੋਊਗਾ, ਮੈਂ ਸੀਨੀਅਰ ਆ।
ਲਓ, ਸਰ, ਮੇਰੀ ਗੱਲ ਸੁਣ ਲਓ। ਅੱਜ ਤੋਂ ਬਾਅਦ ਇਸ ਭੈਣ ਨੂੰ ਕੋਈ ਥਾਣੇ ਫੋਨ ਨਾ ਆਵੇ, ਇਸ ਭੈਣ ਨੂੰ ਕਿਸੇ ਗੈਂਗਸਟਰ ਦਾ ਫੋਨ ਨਾ ਆਵੇ, ਇਸ ਭੈਣ ਨੂੰ ਕੋਈ ਉਸ ਭੈਣ ਦਾ ਫੋਨ ਨਾ ਆਵੇ, ਕਿਉਂਕਿ ਜੇ ਕਿਸੇ ਦਾ ਵੀ ਫੋਨ ਆਉਂਦਾ ਨਾ, ਅਸੀਂ ਇਸ ਭੈਣ ਦੇ ਨਾਲ ਆਉਣਾ ਹੀ ਆਉਣਾ ਵਾ, ਇਸ ਭੈਣ ਦੇ ਨਾਲ ਆਉਣਾ ਹੀ ਆਉਣਾ ਵਾ।
ਕੋਈ ਕੋਈ ਨਹੀਂ ਕੋਈ ਨਹੀਂ ਆਉਣਾ ਜੀ। ਇਸ ਮੈਂ ਮੈਂ ਐਂਡ ਐਂਡ ਸਾਰਾ ਮੈਂ ਚਲੋ ਆਪਾਂ ਸਾਰਿਆਂ ਨੇ ਵੀਰਾਂ ਨੇ ਸਾਰੇ ਜੋ ਵੀ ਕੀਤਾ, ਬਹਿਸ ਜਾਂ ਜੋ ਵੀ ਲਾ ਲਓ, ਆਪਾਂ ਜੋ ਵੀ ਕੀਤਾ ਹੈ, ਇਸ ਲੜਕੀ ਨੂੰ ਮੈਂ ਤੁਹਾਨੂੰ ਦੱਸਿਆ ਗਿਆ ਵੀ ਇਹਨੂੰ ਦੁਬਾਰਾ ਜੌਬ ਤੇ ਰੱਖਿਆ ਜਾਏਗਾ, ਕਿਉਂਕਿ ਇਹ ਮੇਰਾ ਫੈਮਿਲੀ ਆ, ਸਟਾਫ ਨਹੀਂ, ਮੈਂ ਆਪਣਾ ਪਰਿਵਾਰ ਸਮਝਦਾ ਨਹੀਂ, ਠੀਕ ਹੈ ਨਾ?
ਚਲੋ ਮੈਂ ਜੇ ਤੇ ਤੁਸੀਂ ਕਹਿੰਦੇ ਜੇ ਨਾ, ਤੁਸੀਂ ਕਹਿੰਦੇ ਜੇ ਕਿ ਉਹ ਭੈਣ ਨੇ ਗਲਤੀ ਕੀਤੀ ਆ, ਹਨਾ, ਉਹਨੇ ਆਣ ਕੇ ਇੱਕ ਵਾਰੀ ਵੀ ਮਾਫੀ ਮੰਗੀ ਇਸ ਚੀਜ਼ ਦੀ?
ਹਾਂਜੀ, ਉਹ ਤਾਂ ਮੈਂ ਉਹ ਉਹਨੂੰ ਮਿਲਾਂਗਾ, ਮੈਂ ਤਾਂ ਮਿਲਿਆ ਮਿਲਿਆ ਨਹੀਂ, ਮੈਂ ਮੈਂ ਤਾਂ ਇਹਨਾਂ ਨੂੰ
ਮੰਗੀ ਆ ਮਾਫੀ? ਅਜੇ ਤੱਕ ਮਾਫੀ ਮੰਗੀ ਆ?
ਜੀ
ਹੁਣ ਮਿਲਿਆ,
ਮੰਗੀ ਮਾਫੀ?
ਸਾਰੇ ਮਿਲਣ ਦੇ ਉਹਨੂੰ, ਸਾਰੇ ਉਹਦੇ ਤੱਕ ਸਰ ਜੀ, ਮੈਂ ਸਾਰਿਆਂ ਦੇ ਫੋਨ ਸਾਡੇ ਨਹੀਂ, ਤੁਸੀਂ ਨਾ ਮਿਲੇ ਹੋਗੇ, ਸਾਰੇ ਸੀਨੀਅਰਾਂ ਦੀ ਗੱਲ ਹੋਣ ਡਈ ਆ, ਸਿਰਫ ਮੈਨੂੰ ਹੀ ਨਹੀਂ ਮਿਲੇ।
ਹੁਣ ਮੈਂ ਮਿਲਿਆ ਨਹੀਂ ਮਿਲਿਆ ਨਹੀਂ ਮੈਂ ਭੈਣ, ਮੈਂ ਅੰਮ੍ਰਿਤ ਛਕਿਆ, ਮੈਂ ਝੂਠ ਨਹੀਂ ਬੋਲ ਸਕਦਾ। ਮੈਂ ਤੁਹਾਡੇ ਨਾਲ ਹੁਣ ਮਿਲਿਆ ਆ।
ਮੈਨੂੰ ਵੀ ਸੀ ਜਦੋਂ ਮੈਂ ਪੱਗ ਦੇ ਉੱਤੇ ਗੱਲ ਚੁੱਕੂੰਗੀ ਜਾਂ ਮੈਂ ਕਹੂੰਗੀ ਕਿ ਇਹ ਗਲਤ ਹੋਇਆ ਹੈ ਤੇ ਸਾਰੇ ਮੇਰੇ ਨਾਲ ਖਲੋ ਜਾਣਗੇ, ਸ਼ਰਮਾ ਜੀ ਵੀ ਮੇਰੇ ਨਾਲ ਖਲੋਣਗੇ। ਪਰ ਉਹਨਾਂ ਇੱਕੋ ਗੱਲ ਕਹੀ, ਤੂੰ ਹਿੰਦੂ ਪੰਡਤਾਂ ਦੀ ਕੁੜੀ ਹੋ ਕੇ ਕਿਹੜੇ ਕੰਮਾਂ 'ਚ ਪੈ ਗਈ ਆ? ਮੈਂ ਕਿਹਾ ਮੈਂ ਪੱਗ ਨੂੰ ਬਚਾਉਣ ਡਈ ਆ, ਮੈਂ ਪੱਗ ਨੂੰ ਬਚਾਉਂਦੀ ਪਈ ਆ, ਮੈਂ ਇਸ ਕੰਮਾਂ 'ਚ ਨਹੀਂ ਪਈ।
ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਹੋਈਆਂ, ਗੁਰੂ ਤੇਗ ਬਹਾਦਰ ਜੀ, ਸਭ ਸਭ ਕੁਝ ਹੈ।
ਸਰ ਜੀ, ਪਰ ਇਹ ਤੁਸੀਂ ਸਮਝਣ ਦੇ ਹੋ ਨਾ, ਤੁਸੀਂ ਸਮਝਦੇ ਪਏ ਹੋ, ਉਹਨਾਂ ਨੇ ਮੇਰੇ ਸੀਨੀਅਰਾਂ ਨੇ ਨਹੀਂ ਸਮਝੀਆਂ।
ਹਾਂਜੀ, ਇਹਨਾਂ ਸੀਨੀਅਰ ਮੀਟਿੰਗ ਪਤਾ ਨਹੀਂ ਪਤਾ।
ਅੱਜ ਤੱਕ ਨਾ ਮੇਰੇ ਕੋਲ ਕੋਈ ਡਿਪੂ ਵਾਲਾ ਆਇਆ, ਨਾ ਮੇਰੇ ਕੋਲ ਕੋਈ ਦਫ਼ਤਰ ਤੋਂ ਆਇਆ, ਉਲਟਾ ਉਹਨਾਂ ਨੇ ਧਮਕੀਆਂ ਲਾਈਆਂ ਮੈਨੂੰ।
ਚਲੋ,
ਸਰ, ਤੁਹਾਡੇ ਨਾਲ ਵੀ ਗੱਲ ਕਰਾਂਗੇ ਕਿ ਕੁੜੀ ਨੂੰ ਜੋ ਕਿ ਬੇਕਸੂਰ ਹੈ, ਉਸ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਜਿਹੜੀ ਕੁੜੀ ਵੱਲੋਂ ਧਮਕੀਆਂ ਲਾਈਆਂ ਗਈਆਂ, ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਕੀ ਕਹਿਣਾ?
ਭੈਣੇ, ਇਹ ਸਾਫ ਮਿਲੀ ਭੁੱਕੀ ਦਾ ਕੁਝ ਕੀਤਾ ਵਾ। ਜਿਹੜੇ ਇੱਥੇ ਸਾਰੇ ਇਕੱਠੇ ਹੋਏ ਨਾ, ਕੋਈ ਵਿਸ਼ੇ ਤੋਂ ਇਕੱਠੇ ਹੋਏ ਨੇ, ਉਹ ਸਾਰਾ ਨਹੀਂ ਇੱਕ ਪਰਖਾ ਸੋਚਦੇ ਪਏ ਨੇ, ਸਿਰਫ ਇੱਕੋ ਪਰਖਾ ਸੋਚਦੇ ਪਏ ਨੇ। ਪਰ ਉਹ ਵੀ ਭੈਣ ਆਪਣੀ ਆ, ਉਹ ਵੀ ਭੈਣ ਆਪਣੀ ਭੈਣ ਦਾ ਤੁਸੀਂ ਪੱਖ ਕਿਉਂ ਲੈਂਦੇ?
ਮੈਂ ਪਹਿਲਾਂ ਕਿਹਾ, ਮੈਂ ਭਾਜੀ ਭਾਜੀ ਮੈਂ ਇਹਨਾਂ ਨੂੰ ਪਹਿਲਾਂ ਕਿਹਾ, ਮੈਂ ਆਪਣੀ ਭੈਣ ਨੂੰ ਪਹਿਲਾਂ ਆਪਣੀ ਜੌਬ ਤੇ ਰੱਖਾਂਗਾ।
ਤੁਸੀਂ ਕਾਰਨ ਸਿਰਫ ਇਹਨਾਂ
ਮੈਂ ਆਪਣੇ ਉੱਪਰ ਗੱਲ ਨਹੀਂ ਕੀਤੀ, ਮੈਂ ਆਪਣੇ ਵੱਲੋਂ ਕਹਤਾ ਮੈਂ ਇਸ ਭੈਣ ਨੂੰ ਆਪਣੀ ਤੇ ਜੌਬ ਤੇ ਰੱਖਾਂਗਾ।
ਜਿਹਨੇ ਜਿਹੜੇ ਧਮਕੀਆਂ ਦਿੱਤੀਆਂ, ਕੱਲ ਕੋਈ ਉਹਦੇ ਤੇ ਉਨੀ ਕੀ ਗੱਲ ਹੋਈ, ਕੌਣ ਜ਼ਿੰਮੇਵਾਰ ਦੱਸੋ?
ਉਹ ਇੱਥੇ ਇੱਥੇ ਰਹੇਗੀ ਨਹੀਂ, ਉਹ ਉਹ ਮੰਨ ਲਓ ਇੱਥੇ ਰਹਿਣਾ ਨਹੀਂ ਉਹਨੇ, ਇੱਥੇ ਸਟਾਫ ਤੇ ਇਸ ਸਟਾਫ ਤੇ ਹੈ ਨਹੀਂ ਉਹ।
ਤੁਸੀਂ ਸੁਪਰਵਾਈਜ਼ਰ ਤੇ ਐਸੇ ਮੈਨੇਜਰ। ਹਾਂਜੀ
ਇਹ ਇੱਥੇ ਆ ਭੈਣ, ਉਹ ਵੇਰਕੇ ਆ।
ਸਰ ਤੁਸੀਂ
ਭਾਜੀ, ਜਦੋਂ ਇਹ ਗੁਨਾਹ ਹੋਇਆ ਸੀ ਨਾ, ਉਦੋਂ ਵੀ ਮੈਂ ਉੱਥੇ ਸੀ।
ਨਹੀਂ ਨਹੀਂ ਕੋਈ ਗੱਲ
ਰਵੀ ਜੀ, ਸਰ, ਤੁਸੀਂ ਇਹ ਗੱਲ ਕਹਿੰਦੇ ਪਏ ਹੋ ਕਿ ਮੈਨੇਜਰ ਤੁਸੀਂ ਇੱਥੇ ਖਲੋਤੇ ਹੋ, ਉਹ ਕੁੜੀ ਨੂੰ ਤੁਸੀਂ ਕੋਈ ਐਕਸ਼ਨ ਨਹੀਂ ਲੈ ਰਹੇ।
ਲਵਾਂ
ਕੱਲ ਨੂੰ ਇਹਨਾਂ ਦੇ ਉੱਪਰ ਕੋਈ ਵੀ ਇੰਨੀ ਜਿਹੀ ਵੀ ਉਂਗਲ ਚੁੱਕੀ ਗਈ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਕੈਮਰੇ ਸਾਹਮਣੇ?
ਜੀ, ਹਾਂਜੀ, ਮੈਂ ਲੈਣਾ ਇਹ।
ਜੇ ਕੱਲ ਨੂੰ ਇਹਦੀ ਇੱਜ਼ਤ ਜਾਂ ਕਿਸੇ ਤੇ ਵੀ ਕੋਈ ਵੀ ਉਂਗਲ ਚੁੱਕੀ ਗਈ, ਤੁਸੀਂ ਜ਼ਿੰਮੇਦਾਰ ਹੋਵੋਗੇ?
ਹਾਂਜੀ, ਮੈਂ ਲੈਣਾ। ਕੁੜੀ ਵੱਲੋਂ ਕੋਈ ਵੀ ਜ਼ਰੂਰ ਗਲਤੀ ਕਰਦੀ ਹੈ ਤੇ ਮੈਂ ਜ਼ਿੰਮੇਵਾਰ ਹੋਵਾਂ।
ਦੇਖੋ, ਮੇਰੀ ਗੱਲ ਸੁਣੋ, ਦੇਖੋ ਤੁਸੀਂ ਇੱਥੇ ਦੇ ਇੱਕ ਮਿੰਟ, ਇੱਕ ਮਿੰਟ ਭੈਣੇ, ਇੱਕ ਮਿੰਟ ਚੁੱਪ
ਸਰ ਜੀ, ਤੁਸੀਂ ਉੱਥੇ ਐਕਸ਼ਨ ਕਿਉਂ ਨਹੀਂ ਲੈਂਦੇ?
ਮੇਰੀ ਭੈਣ, ਜੇ ਤੂੰ ਉਹਦੇ ਮੈਂ ਮੰਨ ਲਓ ਮੈਂ ਲਵਾਂਗੇ ਲਵਾਂਗੇ ਮੈਨੂੰ ਉਹਨੂੰ।
ਕਰ ਲਓ ਜਾਂ ਫਿਰ ਗੱਲ ਕਰ ਲਓ। ਇੱਕ ਮਿੰਟ, ਇੱਕ ਮਿੰਟ ਗੱਲ ਕਰ ਲਓ। ਇੱਥੇ ਸੁਣੋ ਵਾਹਿਗੁਰੂ, ਜਿਹੜਾ ਮੁੰਡਾ ਤੇ ਕੁੜੀ ਆ, ਉਹ ਦੋਵੇਂ ਪੇਸ਼ ਕਰਾਓ ਅਕਾਲ ਤਖਤ ਸਾਹਿਬ, ਉਹ ਦੋਵਾਂ ਨੂੰ ਸਜ਼ਾ ਲੱਗੂਗੀ।
ਹਾਂਜੀ, ਹਾਂ, ਠੀਕ ਹੈ, ਚਲੋ ਠੀਕ ਹੈ,
ਮਤਲਬ ਉਹਨਾਂ ਤੱਕ ਉਹਨਾਂ ਤੱਕ ਉਹ ਸਸਪੈਂਡ ਰਹਿਣਗੇ।
ਬਸ ਠੀਕ ਹੈ, ਠੀਕ ਹੈ ਜੀ ਬਾਬਾ ਜੀ, ਠੀਕ
ਆਹੋ ਆਹੋ ਲੈ ਲਾ।
ਉਹਨਾਂ ਉਹਨਾਂ ਤੱਕ ਉਹ ਸਸਪੈਂਡ ਰਹਿਣਗੇ ਜਿੰਨਾ ਤੱਕ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸੇਵਾ ਨਹੀਂ ਲੱਗਦੀ।
ਹਾਂ
ਜਿੰਨਾ ਤੱਕ ਉਹ ਸੇਵਾ ਆਪਣੀ ਭੁਗਤ ਨਹੀਂ ਲੈਂਦੇ, ਉਹਨਾਂ ਤੱਕ ਜਿਹੜੀ ਭੈਣ ਨੂੰ ਬਹਾਲ ਕੀਤਾ ਜਾਊਗਾ।
ਜੇ ਨਾ ਹੋ ਤਾਂ ਕੋਈ ਸਿਫਾਰਸ਼ ਪਾਈਏ ਤੁਹਾਨੂੰ ਤੇ ਤੁਸੀਂ ਫੇਰ ਘੁੰਮ ਜਾਓ।
ਹਾਂ,
ਨਹੀਂ ਨਹੀਂ, ਉਹ ਕਹਿੰਦਾ ਵੀਡੀਓ
ਨਹੀਂ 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 ਨਹੀਂ, ਆਪਾਂ
ਭੈਣੇ,
ਲਵਾਂਗੇ।
ਕੀ ਆ
ਅਸੀਂ ਸਾਰੇ ਵੀਰ ਕੈਮਰੇ ਸਾਹਮਣੇ ਇੱਕ ਗੱਲ ਕਹਿ ਰਹੇ ਹਾਂ ਵੀ ਅਸੀਂ ਤੇਰੇ ਨਾਲ ਹਮੇਸ਼ਾ ਹਰ ਥਾਂ ਖੜਾਂਗੇ ਇਸ ਮੈਟਰ ਦੇ ਵਿੱਚ,
ਖੜੇ ਆ, ਖੜੇ ਸਾਰੇ।
ਬਸ ਠੀਕ ਹੈ।
ਠੀਕ ਹੈ? ਇਸ ਮੈਟਰ ਤੇਰੇ ਨਾਲ ਖੜਾਂਗੇ। ਧੰਨਵਾਦ ਤੇਰਾ, ਸ਼ਾਬਾਸ਼ ਤੇਰੀ ਵੀ ਫਿਰ ਵੀ ਅਹ, ਹਿੰਦੂ ਸਿੱਖ ਕਮਿਊਨਿਟੀ ਦਾ ਕੋਈ ਇੱਕ ਐਗਜ਼ਾਮਪਲ ਦਿੱਤੀ ਆ, ਉਦਾਹਰਨ ਦਿੱਤੀ ਆ। ਅੱਜ ਕੱਲ ਤੇ ਕੋਈ ਇੱਕ ਅਹ, ਬਹੁਤ ਅੱਜ ਕੱਲ ਤੈਨੂੰ ਪਤਾ ਵੀ ਅਹ, ਫਿਰਕਾ ਅਹ, ਲੋਕੀ ਨਾ ਇੱਕ ਦੂਜੇ ਨਾਲ ਡਿਵਾਈਡ ਕਰ ਰਿਹਾ, ਇੱਕ ਦੂਜੇ ਨੂੰ ਜੋੜ ਨਹੀਂ ਰਿਹਾ, ਠੀਕ ਹੈ ਜੀ? ਪਰ ਤੇਰਾ ਧੰਨਵਾਦ, ਤੂੰ ਇੱਕ ਹਿੰਦੂ ਪਰਿਵਾਰ ਚੋਂ ਭੈਣ ਹੋ ਕੇ ਸਿੱਖੀ ਪ੍ਰਤੀ ਆਪਣਾ ਦਰਦ ਦਿਖਾਇਆ ਵਾ, ਠੀਕ ਆ? ਬਾਕੀ ਅਸੀਂ ਸਾਰੇ ਭਰਾ, ਜਗਰੂਪ ਵੀਰ, ਮੈਂ ਵੀਰ, ਠੀਕ ਹੈ ਜੀ, ਆ ਸਾਰੇ ਭਰਾ, ਜਿੱਥੇ ਵੀ ਤੈਨੂੰ ਇਸ ਮੈਟਰ ਦੇ ਵਿੱਚ ਕੋਈ ਥ੍ਰੈਟ ਆਉਂਦਾ ਵਾ, ਤੈਨੂੰ ਕੋਈ ਬੁਲਾਉਂਦਾ ਵਾ, ਥਾਣੇ ਬੁਲਾਉਂਦਾ ਵਾ, ਭੈਣੇ ਸਾਨੂੰ ਜ਼ਰੂਰ ਦੱਸੀ ਕਰੀ, ਠੀਕ ਹੈ ਜੀ? ਅਸੀਂ ਸਾਰੇ ਭਰਾ ਤੈਨੂੰ ਆਪਣਾ ਨੰਬਰ ਦੇ ਕੇ ਜਾਵਾਂਗੇ, ਭਾਵੇਂ ਅੱਧੀ ਰਾਤ ਦਸ ਵਜੇ ਫੋਨ ਲਾ ਲੇਗਾ, ਦੋ ਵਜੇ ਫੋਨ ਲਾ ਲਈ, ਠੀਕ ਹੈ ਜੀ?
ਚਾਰ ਪੰਜ ਐਨ ਜੀ ਓ ਨੰਬਰ ਹੋਣਗੇ ਤੇਰੇ ਕੋਲ, ਤੈਨੂੰ ਹਾਂ ਦੋਸਤੀ ਉਹਨਾਂ ਮਾੜਾ ਕੀਤਾ
ਅਸੀਂ ਤੇਰੇ ਨਾਲ ਖਲੋਵਾਂਗੇ। ਜੇ ਜੇ ਤੇਰੇ ਤੇ ਕੋਈ ਐਕਸ਼ਨ ਆਊਗਾ, ਉਹ ਪਹਿਲੇ ਸਾਡੇ ਤੇ ਆਊਗਾ, ਫੇਰ ਤੇਰੇ ਤੇ ਆਊਗਾ।
ਫੇਰ ਤੇਰੇ ਤੇ ਆਊਗਾ।
ਇਹ ਅਸੀਂ ਜ਼ਬਾਨ ਦਿੰਦੇ ਹਾਂ ਤੇਰੇ ਨਾਲ, ਠੀਕ ਆ? ਮੇਰੀ ਭੈਣ, ਘਬਰਾਉਣਾ ਨਹੀਂ ਆ, ਪਰ ਬੇਨਤੀ ਇੱਕ ਇਹ ਆ ਕਿ ਜਿੱਥੇ ਤੂੰ ਖਲੋਤੀ ਹੈ ਨਾ, ਉੱਥੇ ਖਲੋਤੀ ਰਹੀਂ।
ਹਾਂ, ਪੈਰ ਨਾਲ ਸਤਾਈ।
ਮੈਂ ਉੱਥੇ ਹੀ ਆ ਜੀ, ਮੈਂ ਨਹੀਂ ਉੱਥੋਂ ਪੈਰ ਪਿੱਛੇ ਹਟਾ ਸਕਦੀ।
ਹਾਂ, ਬਸ
ਬਸ ਠੀਕ ਹੈ,
ਮੇਰੇ ਤੇ ਇੰਨੀਆਂ ਧਮਕੀਆਂ, ਇੰਨਾ ਲਾਲਚ ਕਿ ਇਹਨੂੰ ਕੱਢ ਦੇਣਾ, ਉਹ ਕਰ ਦੇਣਾ।
ਮਿੱਤਰੋ, ਧੰਨਵਾਦ ਤੇਰਾ ਭੈਣੇ। ਮੈਂ ਤੇਰੇ ਤੇ ਕੋਈ ਬਲੇ ਜਿੱਥੇ ਤੇ ਕੋਈ ਸ਼ੱਕ ਨਹੀਂ ਕਰ ਰਿਹਾ। ਮੈਂ ਆਪਣੀ ਇੱਕ ਛੋਟੀ ਭੈਣ ਸਮਝ ਕੇ ਇੱਕ ਤੇਰੇ ਨਾਲ ਅਹ, ਗੱਲ ਕਰ ਰਿਹਾ, ਨਾਰਮਲੀ ਗੱਲ ਕਰ ਰਿਹਾ ਤੇ ਭੈਣੇ ਤੇਰਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੋ ਸਗੋਂ ਇਹਨਾਂ ਵੱਲੋਂ ਸਨਮਾਨ ਹੋਣੀ ਚਾਹੀਦੀ ਸੀ, ਸਾਰਿਆਂ ਵੱਲੋਂ ਸਨਮਾਨ ਹੋਣੀ ਚਾਹੀਦੀ ਸੀ।
ਹਾਂ,
ਤੇਰਾ ਇੱਕ ਅਹ, ਤੇਰਾ ਅਹ, ਸਰੋਪਾ ਪਾ ਕੇ ਤੇਰਾ ਸਨਮਾਨ ਕਰਨਾ ਚਾਹੀਦਾ ਸੀ ਤੇ ਤੈਨੂੰ ਇਹਨਾਂ ਨੇ ਜੋ ਨੌਕਰੀ ਤੋਂ ਕੱਢ ਦਿੱਤਾ।
ਕੋਈ ਨਹੀਂ।
ਮੈਂ ਸੋਚਿਆ ਸੀ ਕਿ ਇਹ ਸਾਰੇ ਮੈਨੂੰ ਕਹਿਣਗੇ ਕਿ ਤੂੰ ਬਹੁਤ ਵਧੀਆ ਲਵਲੀ ਕਰਦੀ ਪਈ ਆ, ਪਰ ਉਹਨਾਂ ਨੇ ਇੱਕੋ ਹੀ ਕਿ ਮੈਨੂੰ ਕੱਢ ਕੇ ਬਾਹਰ ਮਾਰ।
ਹਾਂ, ਪਰ ਭੈਣੇ, ਕਹਿੰਦੇ ਨਾ ਅੱਤ ਰੰਗ ਹੁੰਦਾ ਵਾ, ਇਹਨਾਂ ਵੱਲੋਂ ਖੁਦ ਵੀਡੀਓ ਬਣਾ ਕੇ
ਹਾਂ,
ਕੁਛ ਮੇਰੇ ਮੀਡੀਆ ਭੈਣ ਭਰਾਵਾਂ ਨੇ ਇੰਨਾ ਸਾਥ ਦਿੱਤਾ ਤੇ ਤੁਹਾਡੇ ਸਾਰਿਆਂ ਤੱਕ ਇਹ ਖਬਰ
ਆਪਣੀ
ਕੋਈ ਨਹੀਂ, ਪਾਈ ਕੋਈ ਨਹੀਂ ਤੇਰੇ ਨਾਲ।
ਪਹੁੰਚੀ। ਮੈਂ ਚਾਹੁੰਦੀ ਸੀ ਕਿ ਮੇਰੇ ਜਦੋਂ ਜੇ ਸਿੱਖ ਵੀਰਾਂ ਤੱਕ ਇਹ ਗੱਲ ਪਹੁੰਚੂਗੀ ਤੇ ਉਹ ਕਦੀ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਉਣਗੇ।
ਮੈंने ਅਸੀਂ ਤੇ ਸੁਣ ਕੇ ਇਹ ਚੀਜ਼ ਨੂੰ ਨਾ ਸੁਣ ਕੇ ਸਾਡੇ ਨਾਲ ਲੋਕ ਇਹਨੇ ਖੜੇ ਹੋ ਗਏ ਸੀਗੇ ਵੀ ਜਾਂ ਆਪ ਮਰ ਗਈ ਜਾਂ ਉਹਨੂੰ ਮਾਰ ਦਈਏ। ਮੈਂ ਕੈਮਰੇ ਸਾਹਮਣੇ ਕਰ ਰਿਹਾ ਤੇ ਤੁਸੀਂ ਇਹ ਚੀਜ਼ ਨੂੰ ਆਪਣੇ ਅੱਖਾਂ ਸਾਹਮਣੇ ਫੇਸ ਕੀਤਾ। ਸੋ ਧੰਨਵਾਦ ਤੁਹਾਡਾ ਭੈਣੇ। ਸਾਡੇ।
ਕੋਈ ਗੱਲ ਨਹੀਂ, ਸਭ ਤੇਰੇ ਨਾਲ ਨੇ। ਹਾਂ, ਨਹੀਂ ਹੁਣ ਲਾਣੀ, ਇਹ ਹੁਣ ਫੌਜਾਂ ਨੇ ਸਜਾਈ ਆ। ਹਾਂ, ਤਗੜਾ ਰਹੀ। ਆਓ ਆਓ।
ਅੱਛਾ, ਆਓ ਜੀ ਬਾਬਾ, ਆਓ ਜੀ,
ਇਧਰੋਂ ਮੈਂ
ਆਓ ਮੇਰੇ ਪਾਸ ਬਾਬਾ। ਆਈ ਤੁਸੀਂ ਵੀ ਟੋਪੀ ਥੋੜਾ ਸਾਈਡ ਤੋਂ ਥੋੜਾ ਹੀ ਬਾਬਾ ਜੀ ਬਰੀਫ ਕਰ ਦਿਓ, ਜਿਹੜੀ ਘਟਨਾ ਹੋਈ ਸੀ ਉਸ ਨੂੰ ਲੈ ਕੇ ਜਥੇਬੰਦੀਆਂ ਭਾਈ ਦਾ ਸਾਂਝ ਬਣਾ ਕੇ ਅੱਜ ਬਾਬੇ ਦਾ ਮਾਨ ਸਤਿਕਾਰ ਕੀਤਾ ਗਿਆ ਵਾ, ਤੇ ਮਾੜਾ ਦੱਸ ਦਿਓ ਮਾੜਾ ਜਿਹਾ ਆਪਣਾ ਨਾਂ ਦੱਸ
ਦਸਤਾਰ ਸਜਾਈ
ਤੇ ਜਿਹੜੇ ਇਹਨਾਂ ਦੇ ਪੈਸੇ ਗੁਆਚੇ ਸੀ, ਉਹ ਵੀ ਅੱਜ ਵਾਪਸ ਕੀਤੇ ਗਏ ਉਹਨਾਂ ਦੇ।
ਕੇ। ਇੱਕ ਮਿੰਟ ਕੁੜੀਏ, ਹਾਂਜੀ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜਿਹੜੀ ਆ ਬਜ਼ੁਰਗ ਤੁਸੀਂ ਦੇਖ ਰਹੇ ਜੇ, ਪਿਛਲੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਇਹਨਾਂ ਦੀ ਦਸਤਾਰ ਲਾਹ ਕੇ ਜਿਹੜਾ ਬਾਥਰੂਮ ਸਾਫ਼ ਕਰਾਇਆ ਗਿਆ ਸੀ, ਉਹ ਵੀਰ ਨੂੰ ਵੀ ਸੱਦਿਆ ਗਿਆ ਸੀ ਜਿੱਥੇ ਉਹ ਘਟਨਾ ਹੋਈ। ਉੱਥੇ ਜਿਹੜਾ ਉਹ ਮਾਫੀ ਮੰਗ ਗਿਆ, ਉਹਨੇ ਮਤਲਬ ਲਕੀਰਾਂ ਕੱਢੀਆਂ, ਪੰਜਾਂ ਪਿਆਰਿਆਂ ਤੇ ਪੇਸ਼ ਹੋਊਗਾ ਅਕਾਲ ਤਖਤ ਸਾਹਿਬ, ਜੋ ਉਹਨੂੰ ਪੰਜ ਪਿਆਰੇ ਸੇਵਾ ਲਾਉਣਗੇ, ਉਹ ਫਿਰ ਸੇਵਾ ਤੋਂ ਬਾਅਦ ਹੀ ਮਤਲਬ ਡਿਊਟੀ ਜੁਆਇਨ ਕਰੇਗਾ। ਉਹਨਾਂ ਤੱਕ ਉਹ ਕੁੜੀ ਤੇ ਜਿਹੜਾ ਉਹ ਵੀਰ ਆ ਡਿਊਟੀ ਜੁਆਇਨ ਨਹੀਂ ਕਰੇਗਾ। ਆ ਮੈਨੇਜਰ ਸਾਹਿਬ ਜਾਂ ਮੈਨੇਜਰ ਸਾਹਿਬ ਨੇ ਜਿਹੜੀ ਉਹ ਇਸ ਚੀਜ਼ ਦੀ ਗਲਤੀ ਮੰਨੀ ਹੈ ਕਿ ਮੇਰੇ ਸਟਾਫ ਕੋਲ ਗਲਤੀ ਹੋਈ ਆ, ਉਹ ਆਪ ਜਿਹੜੀ ਦਸਤਾਰ ਸਜਾਉਣ ਨਾਲ ਆਏ ਆ। ਬਜ਼ੁਰਗਾਂ ਦੇ ਸਾਡੇ ਵੱਲੋਂ ਦਸਤਾਰ ਸਜਾ ਦਿੱਤੀ ਗਈ ਆ।
ਗੁਰੂ ਸਾਹਿਬ ਕਿਰਪਾ ਕਰਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਬਾਕੀ ਜੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਲੱਗਦੀ ਆ ਜਾਂ ਵਾਪਰਦੀ ਆ, ਉਹਦਾ ਜ਼ਿੰਮੇਵਾਰ ਉਹ ਖੁਦ ਹੋਏਗਾ, ਉਸ ਨੂੰ ਮਾਫੀ ਨਹੀਂ ਦਿੱਤੀ ਜਾਊਗੀ, ਉਹਦੇ ਲਈ ਬਣਦੀ ਕਾਰਵਾਈ ਕੀਤੀ, ਉਹ ਬਣਦਾ ਸੋਧਾ ਲਾਇਆ ਜਾਊਗਾ। ਬਾਕੀ ਮੈਨੇਜਰ ਸਾਹਿਬ ਇਹ ਘਟਨਾ ਸਾਰਾ ਦੱਸ ਦੇਣ।
ਹਾਂਜੀ ਮੈਡਮ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੁਛ ਪਿਛਲੇ ਦਿਨਾਂ ਤੋਂ ਅ, ਮੰਦਭਾਗੀ ਘਟਨਾ ਹੋਈ ਸੀ ਕਿ ਸਾਡੇ ਬਜ਼ੁਰਗ ਪਿਤਾ ਅਸਮਾਨ ਨੇ ਇਹਨਾਂ ਨੇ ਕਿਤੇ ਅ, ਪਾ- ਆਪਣੇ ਸਟੋਕ ਦੇ ਵਿੱਚ ਬਾਥਰੂਮ ਕੀਤਾ ਸੀ। ਉਹ ਜਿਹੜਾ ਸਾਡਾ ਸੇਵਾਦਾਰ ਸੀ ਉੱਥੇ ਆਪਣਾ ਸਟੋਕ ਤੇ, ਉਹਨੇ ਕਿਤੇ ਗਲਤੀ ਦੇ ਨਾਲ ਇਹਨਾਂ ਕੋਲ ਸਾਫ਼ ਕਰਨ ਲਈ ਕਿਹਾ, ਪਰ ਇਹਨਾਂ ਨੇ ਉਹ ਪਗੜੀ ਲਾ ਕੇ ਚਲੋ ਸਾਫ਼ ਕਰਤਾ। ਉਹਦੀ ਮਾਫੀ ਮੰਗੀ ਗਈ ਹੈ, ਉਹਦੇ ਕੋਲ ਅ, ਮੰਗਵਾਈ ਗਈ ਹੈ ਔਰ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਹੈ ਕਿ ਤੂੰ ਨੌਕਰੀ ਤੇ ਨਹੀਂ ਆਏਗਾ ਔਰ ਸਵੇਰੇ ਪੰਜ ਅ, ਪਿਆਰਿਆਂ ਕੋਲ ਜਾ ਕੇ ਉਹ ਮਾਫੀ ਮੰਗੇਗਾ। ਠੀਕ ਹੈ, ਬਾਕੀ ਅ, ਜੋ ਦੁਬਾਰਾ ਫਿਰ ਨੌਕਰੀ ਤੇ ਰੱਖਿਆ ਜਾਏਗਾ।
ਸਰ, ਜਿਹੜਾ ਸਪੋਰਟ ਕਰਦੇ ਲਵਲੀ ਗਾਰਡ ਜਿਹੜੇ ਆ, ਉਹਨਾਂ ਨੂੰ ਸਸਪੈਂਡ ਕਰਨ ਦਾ ਆਰਡਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਧਮਕੀਆਂ ਵੀ ਲਾਈਆਂ ਗਈਆਂ ਸੀ।
ਅ, ਨਹੀਂ ਮੈਡਮ, ਅ, ਚਲੋ ਜੋ ਸਾਡੇ ਪਹਿਲਾਂ ਸੀਨੀਅਰ ਸੀ ਅਜੇ ਕੁਮਾਰ ਜੀ, ਉਹਨਾਂ ਨੇ ਜੋ ਵੀ ਕੀਤਾ ਸੀ ਉਹ ਉਸ ਬਾਰੇ ਮੈਨੂੰ ਨਹੀਂ ਪਤਾ, ਪਰ ਮੈਂ ਇਸ ਬੇਟੀ ਨੂੰ ਫਿਰ ਦੁਬਾਰਾ ਜੌਬ ਤੇ ਲਿਆਵਾਂਗਾ ਔਰ ਪਹਿਲਾਂ ਜਿਹੜੀ ਦੂਸਰੀ ਬੇਟੀ ਹੈ ਉਹਨੂੰ ਵੀ ਜੌਬ ਤੇ ਰੱਖਿਆ ਜਾਵੇਗਾ।
ਧੰਨਵਾਦ ਕਰਦੇ ਹਾਂ ਅਸੀਂ ਆਪਣੀ ਲਵਲੀ ਭੈਣ ਦਾ, ਜਿਨ੍ਹਾਂ ਨੇ ਇਹ ਕੇਸ ਮੁੱਦਾ ਚੱਕਿਆ, ਕਿਉਂਕਿ ਜੇਕਰ ਲਵਲੀ ਭੈਣ ਉੱਥੇ ਸਟੈਂਡ ਨਾ ਲੈਂਦੀ ਤੇ ਕਿਸੇ ਨੂੰ ਇਸ ਕੇਸ ਬਾਰੇ ਪਤਾ ਨਹੀਂ ਸੀ ਲੱਗਣਾ, ਪਤਾ ਨਹੀਂ ਸੀ ਲੱਗਣਾ ਕਿ ਬਾਪੂ ਦੀ ਦਸਤਾਰ ਜਿਹੜੀ ਉਹਦੇ ਨਾਲ ਐਡਾ ਘਿਨਾਉਣੀ ਹਰਕਤ ਹੋਈ ਆ।
ਧੰਨਵਾਦ ਜੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਵਾਲੇ ਭੈਣ ਦਾ ਵੀ, ਜਿਨ੍ਹਾਂ ਨੇ ਉਹ ਇਸ ਭੈਣ ਦੀ ਬਾਈਟ ਨੂੰ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਕੀਤਾ। ਜਿੰਨੀ ਉਹ ਆਪਣੀ ਵੱਲੋਂ ਭੈਣ ਹੋ ਸਕਦੀ ਉਹਨੇ ਸਪੋਰਟ ਕੀਤੀ ਤੇ ਅੱਜ ਇਸ ਬਾਪੂ ਜੀ ਨੂੰ ਚਲੋ ਇਨਸਾਫ ਦੇਣ ਵਾਲਾ ਵਾਹਿਗੁਰੂ ਅਸੀਂ ਕੌਣ ਹੁੰਦੇ ਆ। ਸਾਰੀ ਸੰਗਤ ਦੇ ਸਹਿਯੋਗ ਨਾਲ ਅੱਜ ਇਸ ਬਾਪੂ ਜੀ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਬਾਪੂ ਦੀ ਲੱਥੀ ਪੱਗ ਆ ਉਹ ਸਾਰੀ ਸੰਗਤ ਦੇ ਸਹਿਯੋਗ ਨਾਲ ਬਾਪੂ ਦੇ ਉੱਤੇ ਦੁਬਾਰਾ ਸਜਾਈ ਗਈ ਆ। ਸੋ ਸਾਰੀ ਸੰਗਤਾਂ, ਸਾਰੇ ਮੀਡੀਆ ਵੀਰਾਂ ਦਾ, ਸਾਰੇ ਭੈਣ ਭਰਾਵਾਂ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਹ ਸਰੀਨ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਿੱਦਾਂ ਤੁਸੀਂ ਜਿਵੇਂ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਮੈਟਰ ਇੱਕ ਦਸਤਾਰ ਦੇ ਨਾਲ, ਬਜ਼ੁਰਗ ਦੀ ਦਸਤਾਰ ਦੇ ਨਾਲ ਇੱਕ ਟਾਇਲਟ ਸਾਫ਼ ਕਰਾਈ ਗਈ ਹੈ, ਬਲਕਿ ਮੀਨ ਟੂ ਸੇ ਕਿ ਬਾਥਰੂਮ ਸਾਫ਼ ਕਰਾਇਆ ਜਾ ਰਿਹਾ ਵਾ। ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾ ਇਸ ਭੈਣ ਦਾ, ਜਿਹਨੇ ਆਵਾਜ਼ ਚੁੱਕੀ, ਜਿਹਨੇ ਇਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਇਆ ਕਿ ਇੱਕ ਦਸਤਾਰ ਦੀ ਬੇਅਦਬੀ ਹੋ ਰਹੀ ਆ, ਉਹ ਵੀ ਇੱਕ ਸਿਖਰਾਂ ਤੇ ਹੋ ਰਹੀ ਆ, ਵੀ ਮਾੜੀ ਮੋਟੀ ਨਹੀਂ ਵੀ ਇੱਕ ਮਲ ਮੂਤਰ ਸਾਫ਼ ਕਰਾਇਆ ਜਾ ਰਿਹਾ ਵਾ। ਤੇ ਦੂਸਰਾ ਮੈਂ ਅੰਮ੍ਰਿਤਸਰ ਮੀਡੀਆ ਚੈਨਲ ਵਾਲੇ ਦੀ ਇਸ ਭੈਣ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਆਪਣੇ ਚੈਨਲ ਦੇ ਰਾਹੀਂ, ਆਪਣੇ ਮਾਧਿਅਮ ਦੇ ਰਾਹੀਂ ਸੰਗਤਾਂ ਨੂੰ ਇਸ ਬਾਰੇ ਦੱਸਿਆ ਕਿ ਕਿੱਡਾ ਤਗੜਾ ਇੱਕ ਅੰਮ੍ਰਿਤਸਰ ਦੇ ਵਿੱਚ ਹੀ ਕਿੱਡਾ ਤਗੜਾ ਗੁਨਾਹ ਹੋ ਰਿਹਾ ਵਾ। ਇੱਕ ਗਲਤੀ ਹੁੰਦੀ ਹੈ, ਪਰ ਇਹ ਗੁਨਾਹ ਸੀਗਾ ਜਿਹੜੇ ਭੈਣ ਵੱਲੋਂ ਉਛਾਲਿਆ ਗਿਆ, ਕਿਉਂਕਿ ਜੇ ਭੈਣ ਇਹ ਵੀਡੀਓ ਨਾ ਪਾਉਂਦੀ ਤਾਂ ਉਹ ਭੈਣ ਆਪਣਾ ਬਿਆਨ ਨਾ ਦਿੰਦੀ ਤੇ ਹੋ ਸਕਦਾ ਵਾ ਕਿ ਇਸ ਇਹ ਜਿਹੜਾ ਵਿਸ਼ਾ ਵਾ ਇਹ ਲੁਕਿਆ ਹੀ ਰਹਿ ਜਾਣਾ ਸੀਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭੈਣ ਦਾ ਤੇ ਸਾਰੀ ਸੰਗਤ ਨੂੰ ਸਾਰੀ ਜਥੇਬੰਦੀਆਂ ਦਾ ਵੀ ਧੰਨਵਾਦ ਕਰਦੇ ਆ ਅਹ ਜਿਨ੍ਹਾਂ ਨੇ ਅੱਜ ਇਸ ਭੈਣ ਵਾਸਤੇ ਸਪੋਰਟ ਲਈ ਆ, ਤੇ ਸਨਮਾਨਿਤ ਕਰਦੇ ਆ ਭੈਣ ਦਾ ਕਿ ਭੈਣ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਇਹੋ ਜਿਹੀਆਂ ਜਿਹੜੇ ਸਾ- ਹੱਕ ਸੱਚ ਦੇ ਵਾਸਤੇ ਖੜੀ ਰਵੇ, ਕਿਉਂਕਿ ਅੱਜ ਕੱਲ ਜਿਹੜੇ ਚੈਨਲ ਆ, ਜ਼ਿਆਦਾਤਰ ਚੈਨਲ, ਮੈਂ ਕਿਸੇ ਦੇ ਨਾਂ ਨਹੀਂ ਲੈ ਰਿਹਾ, ਜ਼ਿਆਦਾਤਰ ਚੈਨਲ ਸਿਰਫ ਤੇ ਸਿਰਫ ਵਿਊ ਲੈਂਦੇ ਆ, ਭਾਵੇਂ ਚੀਜ਼ ਨੈਗੇਟਿਵ ਆ ਭਾਵੇਂ ਪੋਜ਼ਿਟਿਵ ਆ, ਉਹਨਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ, ਪਰ ਭੈਣ ਸਾਡੀ ਸੱਚ ਲਈ ਖਲੋਤੀ ਆ। ਸੋ ਇਹੋ ਜਿਹੇ ਚੈਨਲਾਂ ਦਾ ਵੀ ਆਪਾਂ ਨੂੰ ਡਟ ਕੇ ਸਾਥ ਦੇਣਾ ਚਾਹੀਦਾ।